ਮੇਰੇ ਮਦਰ ਫਾਦਰ ਦੀ ਆਪਸ ਵਿੱਚ ਸਿਧਾਂਤਕ ਤੌਰ ਤੇ ਜਿਹੜੀ ਹੈ ਅਣਬਣ ਰਹਿੰਦੀ ਸੀਗੀ। ਫੈਕਟਰੀ 'ਚ ਡੇਲੀ ਕੋਈ ਨਾ ਕੋਈ ਸਟ੍ਰਾਈਕ ਹੋਈ ਜਾਣੀ, ਲੇਬਰ ਪ੍ਰੋਬਲਮ ਚੱਲੀ ਜਾਣੀ ਆ। ਮੇਰਾ ਸਟ੍ਰੈਸ ਇੰਨਾ ਵੱਧ ਗਿਆ ਕਿ ਮੇਰਾ ਬੀਪੀ ਹਾਈ ਹੋਣ ਲੱਗ ਪਿਆ। ਔਰਤ ਨੂੰ ਪੈਰ ਦੀ ਜੁੱਤੀ ਸਮਝਣ ਵਾਲੇ ਜਿਹੜੇ ਹੈਗੇ ਆ, ਉਹੋ ਜਿਹੇ ਲੋਕ ਵੀ ਹੈਗੇ ਨੇ। ਸੋ ਉਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਹੋਈ ਕਿ ਵੀ ਮੈਂ ਮੇਰੀ ਕਰੈਕਟਰ ਅਸੈਸੀਨੇਸ਼ਨ ਤੱਕ ਕਰਨ ਦੀ ਕੋਸ਼ਿਸ਼ ਕੀਤੀ, ਜੇ ਕਿਸੇ ਜੱਜ ਨੇ ਬੇਲ ਦੇ ਦੇਣੀ ਤੇ ਉਹਦੇ ਨਾਲ ਹੀ ਮੇਰਾ ਨਾਮ ਜੋੜ ਦੇਣਾ। ਜਿਹੜੇ ਐਮਐਲਏ ਸਾਹਿਬ ਮੈਨੂੰ ਕੇਸ ਭੇਜਦੇ ਹੁੰਦੇ ਸੀਗੇ, ਉਹਨਾਂ ਦਾ ਭਿੱਖੀਵਿੰਡ ਦੇ ਵਿੱਚ ਮਰਡਰ ਹੋ ਗਿਆ ਤੇ ਮੈਨੂੰ ਮੇਰੇ ਕਲਾਇੰਟਸ ਨੇ ਦੱਸਿਆ ਕਿ ਜੇਲ੍ਹ ਦੇ ਵਿੱਚ ਤੁਹਾਡਾ ਫੋਨ ਨੰਬਰ ਜਿਹੜਾ ਕੰਧ ਤੇ ਲਿਖ ਦਿੱਤਾ ਹੋਇਆ ਕਿ ਜਿੰਨੇ। ਸੋ ਬੜੀ ਖੁਸ਼ੀ ਤੇ ਹੈਰਾਨੀ ਦੀ ਗੱਲ ਕਿ ਮੈਨੂੰ ਪ੍ਰਾਈਮ ਮਿਨਿਸਟਰ ਆਫਿਸ ਤੋਂ ਫੋਨ ਆ ਗਿਆ ਕਿ ਅਗਲੇ ਹਫਤੇ। ਜੋਸ਼ ਟਾਕ ਤੇ ਮੇਰਾ ਐਡਵੋਕੇਟ navjot kaur chabba ਦਾ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਬਤੌਰ ਲਾਇਰ ਪਿਛਲੇ ਪੱਚੀ ਸਾਲ ਤੋਂ ਮੈਂ ਅੰਮ੍ਰਿਤਸਰ ਤੇ ਤਰਨਤਾਰਨ ਦੇ ਅਦਾਲਤਾਂ ਵਿੱਚ ਸੇਵਾ ਨਿਭਾ ਰਹੀ ਹਾਂ। ਮੇਰੇ ਮਦਰ ਇੱਕ ਸਰਕਾਰੀ ਸਕੂਲ ਦੇ ਹੈੱਡ ਟੀਚਰ ਸੀਗੇ ਔਰ ਬਹੁਤ ਹੀ ਸ਼ਾਨਦਾਰ ਔਰਤ ਮੇਰੀ ਮਾਂ ਸੀਗੀ, ਜਿਹੜੀ ਸਿਧਾਂਤਕ ਤੌਰ ਤੇ ਆਪਣੇ ਅਸੂਲਾਂ ਦੇ ਨਾਲ ਕੋਈ ਵੀ ਜਿਹੜਾ ਕੰਪਰੋਮਾਈਜ਼ ਨਹੀਂ ਕਰਦੇ ਸੀਗੇ। ਅਸੀਂ ਤਿੰਨ ਭੈਣ ਭਰਾ ਔਰ ਤਿੰਨਾਂ ਨੂੰ ਸਾਨੂੰ ਉਹਨਾਂ ਨੇ ਸਰਕਾਰੀ ਸਕੂਲ 'ਚ ਪੜ੍ਹਾਇਆ, ਸਿਰਫ ਇਸ ਕਰਕੇ ਕਿ ਉਹ ਕਹਿੰਦੇ ਸੀਗੇ ਕਿ ਜਿਸ ਸਕੂਲ 'ਚ ਮੈਂ ਲੋਕਾਂ ਦੇ ਬੱਚੇ ਪੜ੍ਹਾਉਂਦੀ ਹਾਂ, ਮੇਰੇ ਬੱਚੇ ਉਸ ਸਕੂਲ 'ਚ ਕਿਉਂ ਨਹੀਂ ਪੜ੍ਹ ਸਕਦੇ। ਤੇ ਉਦੋਂ ਸਰਕਾਰੀ ਸਕੂਲਾਂ ਦਾ ਮਾਹੌਲ ਬੜਾ ਅੱਛਾ ਹੁੰਦਾ ਸੀ। ਮਾਲੀ ਦੀ ਪੋਸਟ ਜਿਹੜੀ ਹੈ ਬੜੀ ਕੰਪਲਸਰੀ ਸੀਗੀ ਔਰ ਸਕੂਲਾਂ ਦੇ ਵਿੱਚ ਬਹੁਤ ਸਾਰੇ ਫੁੱਲ ਫਲ ਜਿਹੜੇ ਹੈਗੇ ਲੱਗੇ ਹੁੰਦੇ ਸੀਗੇ ਔਰ ਬੜਾ ਅੱਛਾ ਮਾਹੌਲ ਸੀਗਾ। ਫਿਫਥ ਕਲਾਸ ਦੇ ਵਿੱਚ ਮੈਨੂੰ ਜਿਹੜਾ ਸਟਾਈਫਨ ਵੀ ਮਿਲਦਾ ਰਿਹਾ। ਮੈਂ ਇੱਕ ਵਾਰੀ ਟੀਚਰ ਨੂੰ ਕਿਹਾ ਕਿ ਨਹੀਂ, ਇਹ ਸਵਾਲ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ, ਤੇ ਉਹ ਸਾਰੇ ਹੱਸ ਪਏ। ਉਹ ਕਹਿੰਦੇ ਕਿ ਇਹ ਅਸੀਂ ਥੋੜ੍ਹਾ ਟਿਲਟ ਕਰਕੇ ਪਾਇਆ ਹੈਗਾ, ਪਰ ਤੂੰ ਤਾਂ ਸਵਾਲ ਵੀ ਯਾਦ ਕਰਕੇ ਬੈਠੀ ਆਂ, ਲੋਕੀ ਸਿਰਫ ਜਵਾਬ ਯਾਦ ਕਰਦੇ ਨੇ। ਸੋ ਸਿਕਸਥ ਕਲਾਸ ਤੱਕ ਆਉਂਦਿਆਂ ਮੇਰੇ ਮਦਰ ਪ੍ਰਮੋਟ ਹੋ ਕੇ ਬਲਾਕ ਐਜੂਕੇਸ਼ਨ ਆਫੀਸਰ ਬਣ ਗਏ ਤੇ ਉਹਨਾਂ ਦੀ ਅੰਮ੍ਰਿਤਸਰ ਤੋਂ ਬਾਹਰ ਬਦਲੀ ਹੋ ਗਈ। ਔਰ ਸਾਡਾ ਸਰਕਾਰੀ ਸਕੂਲ ਕਿਉਂਕਿ ਡਬਲ ਸ਼ਿਫਟ ਦੇ ਵਿੱਚ ਸੀਗਾ ਤੇ ਸਿਕਸਥ ਤੋਂ ਔਨਵਰਡ ਜਿਹੜਾ ਹੈਗਾ ਇੱਕ ਵਜੇ ਛੁੱਟੀ ਹੋ ਜਾਂਦੀ ਸੀ। ਮੇਰੇ ਮਦਰ ਚਾਹੁੰਦੇ ਸੀਗੇ ਕਿ ਅਸੀਂ ਦੋਨੋਂ ਸਿਸਟਰਸ ਇੱਕ ਵਜੇ ਤੱਕ ਘਰ ਨਾ ਪਹੁੰਚੀਏ ਤੇ ਅਸੀਂ ਉਹਨਾਂ ਦੇ ਆਫਿਸ ਟਾਈਮ ਤੱਕ ਹੀ ਵਾਪਸ ਆਈਏ। ਇਸ ਕਰਕੇ ਉਹਨਾਂ ਨੇ ਸਾਨੂੰ ਅੰਦਰੂਨ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਇੱਕ ਬੜਾ ਨਾਮੀ ਪ੍ਰਾਈਵੇਟ ਸਕੂਲ ਸੀਗਾ, ਉੱਥੇ ਪਾ ਦਿੱਤਾ। ਮੈਂ ਪੂਰਾ ਸੌ ਤੋਂ ਜ਼ੀਰੋ ਤੇ ਆਣ ਡਿੱਗੀ। ਕਿਸ ਤਰ੍ਹਾਂ ਕਿ ਪਹਿਲੀ ਵਾਰੀ ਇੰਗਲਿਸ਼ ਪੜ੍ਹੀ ਸੀਗੀ ਉੱਥੇ, ਔਰ ਇਹ ਪੰਜ ਮੰਜ਼ਿਲਾ ਸਕੂਲ, ਨੇਰੀਆਂ ਨੇਰੀਆਂ ਪੌੜੀਆਂ ਚੜ੍ਹ ਚੜ੍ਹ ਕੇ ਚੜ੍ਹ ਚੜ੍ਹ ਕੇ ਜਦੋਂ ਮੈਂ ਪੰਜਵੀਂ ਮੰਜ਼ਿਲ ਤੱਕ ਉੱਪਰ ਪਹੁੰਚਣਾ ਤੇ ਮੇਰਾ ਸਾਹ ਸੱਤ ਖਤਮ ਹੋ ਜਾਣਾ ਔਰ ਮੈਂ ਇੰਨੀ ਐਗਜ਼ੌਸਟ ਹੋ ਜਾਣਾ, ਇੰਨਾ ਭਾਰਾ ਬੈਗ ਲੈ ਕੇ, ਕਿ ਮੈਂ ਕਲਾਸ 'ਚ ਅਕਸਰ ਸੌਂ ਜਾਂਦੀ ਸੀਗੀ। ਕਲਾਸ 'ਚ ਸੌਣ ਕਰਕੇ ਟੀਚਰਸ ਨੇ ਜਿਹੜਾ ਹੈਗਾ ਉਹ ਮੈਨੂੰ ਡਿਸਲਾਈਕ ਕਰਨਾ ਸ਼ੁਰੂ ਕਰ ਦਿੱਤਾ ਔਰ ਮੇਰੀਆਂ ਕੰਪਲੇਂਟਸ ਘਰ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਔਰ ਏਟਥ ਤੱਕ ਆਉਂਦਿਆਂ ਆਉਂਦਿਆਂ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ ਤਾਂ ਮੇਰੇ ਪ੍ਰਿੰਸੀਪਲ ਨੇ ਮੇਰੀ ਮਦਰ ਨੂੰ ਬੁਲਾ ਕੇ ਕਿਹਾ ਕਿ ਅਸੀਂ ਆਪਣੇ ਸਕੂਲ ਦਾ ਰਿਜ਼ਲਟ ਨਹੀਂ ਖਰਾਬ ਕਰਨਾ ਚਾਹੁੰਦੇ, ਇਹਦਾ ਜਿਹੜਾ ਦਾਖਲਾ ਹੈ ਏਟਥ ਕਲਾਸ ਵਿੱਚ ਉਹ ਪ੍ਰਾਈਵੇਟ ਭੇਜਣਾ ਹੈ।
ਸੋ ਮੇਰੇ ਮਦਰ ਕਿਉਂਕਿ ਬਹੁਤ ਅੱਛੇ ਐਜੂਕੇਸ਼ਨਿਸਟ ਔਰ ਬਹੁਤ ਅੱਛੇ ਚਾਈਲਡ ਸਾਈਕੋਲੋਜਿਸਟ ਸਨ, ਤੇ ਉਹਨਾਂ ਨੇ ਕਿਹਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਜਿਹੜਾ ਬੱਚਾ ਫਿਫਥ ਤੱਕ ਸਟਾਈਫਨ ਲੈਂਦਾ ਹੋਵੇ, ਉਹ ਤਿੰਨ ਸਾਲਾਂ ਵਿੱਚ ਹੀ ਇੰਨਾ ਨਲਾਇਕ ਹੋ ਜਾਏ ਕਿ ਤੁਸੀਂ ਉਹਨੂੰ ਸਕੂਲ ਤੋਂ ਕੱਢਣ ਤੇ ਆ ਗਏ ਹੋ। ਤੇ ਉਹਨਾਂ ਨੇ ਮੇਰਾ ਸਾਥ ਦਿੱਤਾ ਉਸ ਵੇਲੇ ਔਰ ਮੇਰੇ ਟੀਚਰਸ ਨੂੰ ਕਿਹਾ ਕਿ ਕਿਤੇ ਨਾ ਕਿਤੇ ਤੁਹਾਡੇ ਵਰਕਿੰਗ ਸਟਾਈਲ 'ਚ, ਤੁਹਾਡੀ ਪੜ੍ਹਾਈ 'ਚ ਕਿਤੇ ਨਾ ਕਿਤੇ ਜ਼ਰੂਰ ਨੁਕਸ ਹੋਏਗਾ। ਉਹਨਾਂ ਨੇ ਮੇਰਾ ਸਾਥ ਦਿੱਤਾ, ਮੈਨੂੰ ਤੇ ਮੇਰੀ ਸਿਸਟਰ ਨੂੰ ਦੋਨਾਂ ਨੂੰ ਉਹਨਾਂ ਨੇ ਉਸ ਸਕੂਲ 'ਚੋਂ ਕੱਢ ਲਿਆ। ਔਰ ਏਟਥ ਦੇ ਵਿੱਚ ਮੇਰਾ ਦਾਖਲਾ ਤਾਂ ਪ੍ਰਾਈਵੇਟ ਹੀ ਗਿਆ, ਪਰ ਮੈਂ ਹਾਈ ਸੈਕਿੰਡ ਡਿਵੀਜ਼ਨ 'ਚ ਪਾਸ ਹੋ ਗਈ। ਉਸ ਤੋਂ ਬਾਅਦ ਮੈਂ ਕਦੀ ਪਿੱਛੇ ਮੁੜ ਕੇ ਨਹੀਂ ਵੇਖਿਆ। ਮੇਰੀ ਉਸ ਤੋਂ ਬਾਅਦ ਮੈਟ੍ਰਿਕ ਵੀ ਫਸਟ ਡਿਵੀਜ਼ਨ ਦੇ ਵਿੱਚ, ਐਲਐਲਬੀ ਵੀ ਫਸਟ ਡਿਵੀਜ਼ਨ 'ਚ, ਐਮਬੀਏ ਵੀ ਫਸਟ ਡਿਵੀਜ਼ਨ ਦੇ ਵਿੱਚ। ਔਰ ਬਹੁਤ ਸਾਲਾਂ ਬਾਅਦ ਮੇਰੇ ਮਦਰ ਦੇ ਅੰਡਰ ਹੀ ਉਹ ਸਕੂਲ ਜਦੋਂ ਆ ਗਿਆ ਬਲਾਕ ਐਜੂਕੇਸ਼ਨ ਆਫੀਸਰ ਦੇ ਤੌਰ ਤੇ, ਤੇ ਮੇਰੇ ਮਦਰ ਨੇ ਉਹਨਾਂ ਨੂੰ ਦੱਸਿਆ ਕਿ ਜਿਸ ਕੁੜੀ ਨੂੰ ਤੁਸੀਂ ਨਲਾਇਕ ਕਹਿ ਕੇ ਸਕੂਲ ਤੋਂ ਕੱਢ ਰਹੇ ਸੀਗੇ, ਅੱਜ ਉਹ ਇੱਕ ਸਫਲ ਵਕੀਲ ਹੈ। ਏਟਥ ਤੋਂ ਬਾਅਦ ਫਿਰ ਮੈਂ ਮਦਰ ਨੇ ਸਾਨੂੰ ਫਿਰ ਇੱਕ ਸਰਕਾਰੀ ਸਕੂਲ 'ਚ ਹੀ ਪਾ ਦਿੱਤਾ। ਫਿਰ ਉਹ ਖੁੱਲ੍ਹਾ ਡੁੱਲਾ ਮਾਹੌਲ, ਸਾਫ਼ ਸੁਥਰੇ ਬਾਗ ਬਗੀਚੇ, ਫੁੱਲ, ਬਹੁਤ ਸੋਹਣਾ ਸਕੂਲਾਂ ਦਾ ਮਾਹੌਲ ਹੁੰਦਾ ਸੀ ਉਸ ਜ਼ਮਾਨੇ ਦੇ ਵਿੱਚ। ਉਸ ਤੋਂ ਬਾਅਦ ਫਿਰ ਮੈਂ ਐਲਐਲਬੀ ਕੀਤੀ ਯੂਨੀਵਰਸਿਟੀ ਦੇ ਵਿੱਚ। ਯੂਨੀਵਰਸਿਟੀ ਵੀ ਬਹੁਤ ਅੱਛੀ, ਖੁੱਲ੍ਹੇ ਡੁੱਲਾ ਸਾਰਾ ਮਾਹੌਲ। ਪਰ ਐਲਐਲਬੀ ਕਰਨ ਤੋਂ ਬਾਅਦ ਇੱਕ ਵਾਰੀ ਫਿਰ ਜਿਹੜਾ ਹੈਗਾ ਮੈਂ ਚੁਰਾਹੇ ਤੇ ਆਣ ਖਲੋਤੀ। ਮੈਨੂੰ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਮੈਂ ਹੁਣ ਅੱਗੋਂ ਕੀ ਕਰਨਾ। ਮੇਰੇ ਮਦਰ ਚਾਹੁੰਦੇ ਸੀਗੇ ਕਿ ਮੈਂ ਐਲਐਲਬੀ ਤੋਂ ਬਾਅਦ ਪੀਸੀਐਸ ਜੁਡੀਸ਼ੀਅਲ ਅਟੈਂਪਟ ਕਰਾਂ, ਜਾਂ ਮੇਰਾ ਬ੍ਰਦਰ ਉਦੋਂ ਤੱਕ ਆਈਪੀਐਸ ਬਣ ਚੁੱਕਾ ਸੀਗਾ, ਮੈਂ ਯੂਪੀਐਸਸੀ ਕਰਕੇ ਆਈਪੀਐਸ ਬਣਾ। ਮੇਰਾ ਵੀ ਟਾਰਗੇਟ ਆਲਮੋਸਟ ਇਦਾਂ ਦਾ ਹੀ ਸੀਗਾ। ਸੋ ਮੇਰੀ ਇੱਕ ਫਰੈਂਡ ਦਾ ਬ੍ਰਦਰ ਉਸ ਵੇਲੇ ਐਮਬੀਏ ਕਰ ਰਿਹਾ ਸੀਗਾ। ਉਹਨੇ ਮੈਨੂੰ ਕਾਫੀ ਮੋਟੀਵੇਟ ਕੀਤਾ ਕਿ ਐਮਬੀਏ ਦੀ ਅੱਜਕੱਲ੍ਹ ਬਹੁਤ ਵੈਲਿਊ ਹੈਗੀ ਹੈ। ਸੋ ਮੈਂ ਆਪਣੇ ਮਦਰ ਦੇ ਡਿਸੀਜਨ ਦੇ ਉਲਟ ਜਾ ਕੇ ਐਮਬੀਏ ਦੇ ਕੰਪੀਟੀਟਿਵ ਐਗਜ਼ਾਮ 'ਚ ਅਟੈਂਪਟ ਕੀਤਾ ਤੇ ਮੈਨੂੰ ਜੀਐਨਡੀਯੂ ਦੇ ਵਿੱਚ ਐਮਬੀਏ 'ਚ ਸੀਟ ਮਿਲ ਗਈ। ਮੈਂ ਐਮਬੀਏ ਦੇ ਬੇਸ ਦੇ ਉੱਤੇ ਫਿਰ ਮੈਨੂੰ ਮੈਨੇਜਰ ਪਰਸੋਨਲ ਦੀ ਜੌਬ ਵੀ ਇੱਕ ਪ੍ਰਾਈਵੇਟ ਲਿਮਟਿਡ ਕੰਸਰਨ ਦੇ ਵਿੱਚ ਮਿਲ ਗਈ। ਪਰ ਹੁਣ ਫਿਰ ਸਾਂਪ ਸੀੜੀ ਵਾਲਾ ਜਿਹੜਾ ਖੇਲ ਹੈ, ਉਹ ਸਟਾਰਟ ਹੋ ਗਿਆ। ਫਿਰ ਮੈਂ ਸੌ ਤੋਂ ਜ਼ੀਰੋ ਤੇ ਆਣ ਡਿੱਗੀ। ਉਹਦਾ ਕਾਰਨ ਕੀ ਸੀਗਾ ਕਿ ਮੀਨਵਾਈਲ ਜਿਹੜਾ ਹੈਗਾ ਮੇਰੀ ਸ਼ਾਦੀ ਹੋ ਗਈ ਮੇਰੇ ਹਸਬੈਂਡ ਦੇ ਨਾਲ। ਮੈਂ ਯੂਨੀਵਰਸਿਟੀ ਨੂੰ ਸੱਤ ਸਾਲ ਰਿਪਰੈਜ਼ੈਂਟ ਕੀਤਾ, ਪੰਜ ਸਾਲ law ਦੇ ਵਿੱਚ ਤੇ ਦੋ ਸਾਲ ਐਮਬੀਏ ਦੇ ਵਿੱਚ ਐਜ਼ ਅ ਸਿੰਗਰ, ਕਿਉਂਕਿ ਮੈਂ ਅੱਛਾ ਗਾਉਂਦੀ ਸੀਗੀ ਔਰ ਯੂਨੀਵਰਸਿਟੀ ਦੇ ਯੂਥ ਫੈਸਟੀਵਲ 'ਚ ਸਾਰਿਆਂ 'ਚ ਮੈਂ ਰਿਪਰੈਜ਼ੈਂਟ ਕੀਤਾ। ਮੇਰੇ ਹਸਬੈਂਡ ਬਹੁਤ ਅੱਛੇ ਜਿਹੜੇ ਆ ਪੇਂਟਰ ਨੇ ਔਰ ਉਹਨਾਂ ਦੀ ਆਰਟ ਗੈਲਰੀ 'ਚ ਐਗਜ਼ੀਬਿਸ਼ਨਸ ਜਿਹੜੀਆਂ ਲੱਗਦੀਆਂ ਹੁੰਦੀਆਂ ਸੀਗੀਆਂ, ਔਰ ਉਹਨਾਂ ਦੀ ਆਰਟ ਗੈਲਰੀ 'ਚ ਐਗਜ਼ੀਬਿਸ਼ਨ ਲੱਗੀ ਤੇ ਮੈਂ ਉੱਥੇ ਗਜ਼ਲਾਂ ਗਾਈਆਂ ਤੇ ਮੇਰੇ ਫਾਦਰ ਇਨ law ਨੇ ਮੈਨੂੰ ਫਸਟ ਟਾਈਮ ਦੇਖਿਆ। ਮੇਰੇ father in law P C S officer ਸੀਗੇ। ਉਹਨਾਂ ਨੇ ਮੈਨੂੰ ਦੇਖਿਆ ਤੇ ਉਹਨਾਂ ਨੂੰ ਮੈਂ ਬੜੀ ਚੰਗੀ ਲੱਗੀ ਤੇ ਉਹਨਾਂ ਨੇ ਸਾਡੇ ਘਰ ਆ ਕੇ ਜਿਹੜਾ ਹੈਗਾ ਮੇਰਾ ਰਿਸ਼ਤਾ ਮੰਗਿਆ ਮੇਰੇ ਮਦਰ ਦੇ ਕੋਲੋਂ। ਉਹ ਮੇਰੇ ਮਦਰ ਸਾਨੂੰ ਇਕੱਲਿਆਂ ਹੀ ਪਾਲ ਰਹੇ ਸੀਗੇ। ਮੇਰੇ ਮਦਰ ਫਾਦਰ ਦੀ ਆਪਸ ਵਿੱਚ ਸਿਧਾਂਤਕ ਤੌਰ ਤੇ ਜਿਹੜੀ ਹੈ ਅਣਬਣ ਰਹਿੰਦੀ ਸੀਗੀ। ਸੋ ਮੇਰੇ ਫਾਦਰ ਸੈਪਰੇਟ ਹੋ ਗਏ ਤੇ ਮੇਰੇ ਮਦਰ ਨੇ ਸੋਚਿਆ ਕਿ ਇਕੱਲੇ ਪਾਲ ਰਹੀ ਹਾਂ, ਹੁਣ ਤੇ ਰਿਸ਼ਤਾ ਉਹ ਆਪ ਮੰਗ ਰਹੇ ਨੇ ਤੇ ਚਲੋ ਓਕੇ ਕਰ ਦਿੰਦੇ ਆ। ਸ਼ਾਦੀ ਹੋ ਗਈ ਮੇਰੀ, ਪਰ ਹੁਣ ਕੀ ਸੀਗਾ ਕਿ ਪੰਜ ਮੰਜ਼ਿਲਾ ਸਕੂਲ ਦੀਆਂ ਪੌੜੀਆਂ ਤੇ ਨਹੀਂ ਸੀਗੀਆਂ, ਪਰ ਤਿੰਨ ਮੰਜ਼ਲਾ ਘਰ ਜਿਹੜਾ ਅੰਦਰੂਨ ਸ਼ਹਿਰ ਦੇ ਵਿੱਚ, ਉਹ ਮੇਰਾ ਸਸੁਰਾਲ ਸੀਗਾ। ਔਰ ਪੌੜੀਆਂ ਚੜ੍ਹ ਉਤਰ ਕੇ, ਚੜ੍ਹ ਉਤਰ ਕੇ ਫੇਰ ਮੇਰਾ ਉਹੀ ਸਕੂਲ ਵਾਲਾ ਹੀ ਹਾਲ ਹੋ ਗਿਆ ਕਿ ਘਰ ਦੀ ਬਣਤਰ ਇਸ ਤਰ੍ਹਾਂ ਦੀ ਸੀਗੀ ਕਿ ਕਿਚਨ ਸਭ ਤੋਂ ਤੀਸਰੀ ਮੰਜ਼ਿਲ ਤੇ, ਮੇਰਾ ਕਮਰਾ ਸਭ ਤੋਂ ਨੀਚੇ। ਸਾਰਾ ਦਿਨ ਪੌੜੀਆਂ ਚੜ੍ਹੀ ਜਾਣਾ, ਉਤਰੀ ਜਾਣਾ, ਚੜ੍ਹੀ ਜਾਣਾ, ਉਤਰੀ ਜਾਣਾ। ਇਹ ਨਹੀਂ ਕਿ ਉਹ ਚੰਗੇ ਲੋਕ ਨਹੀਂ ਸੀਗੇ। ਮੇਰੇ ਫਾਦਰ ਇਨ ਲਾ, ਮੈਂ ਕਹਿੰਦੀ ਹਾਂ ਕਿ ਦੁਨੀਆ ਦੇ ਬੈਸਟ ਫਾਦਰ ਇਨ ਲਾ ਸੀਗੇ। ਉਹਨਾਂ ਨੇ ਮੈਨੂੰ ਮੇਰੇ ਪਿਤਾ ਤੋਂ ਜ਼ਿਆਦਾ ਮੈਨੂੰ ਪਿਆਰ ਦਿੱਤਾ ਔਰ ਜਦੋਂ ਜਦੋਂ ਵੀ ਕਦੀ ਮੈਂ ਡਿਪਰੈਸ਼ਨ 'ਚ ਗਈ, ਮੈਨੂੰ ਉਹਨਾਂ ਨੇ ਉਹ 'ਚੋਂ ਕੱਢਿਆ। ਉਹ ਬਹੁਤ ਸਾਦਗੀ ਵਾਲਾ ਜੀਵਨ ਜੀਂਦੇ ਸੀਗੇ, ਡੇਲੀ ਹਰਿਮੰਦਰ ਸਾਹਿਬ ਜਾਣ ਵਾਲਿਆਂ 'ਚੋਂ ਸੀਗੇ। ਪਰ ਮੇਰੇ ਲਈ ਉਹ ਪੌੜੀਆਂ ਇੱਕ ਬੜੀ ਮੁਸੀਬਤ ਬਣੀ ਹੋਈ ਸੀਗੀ ਕਿ ਸਾਰਾ ਦਿਨ ਪੌੜੀਆਂ ਚੜ੍ਹੀ ਜਾਓ। ਉਹ ਮੈਨੇ ਮੈਨੂੰ ਡਿਪਰੈਸ਼ਨ ਦੇਣਾ ਸ਼ੁਰੂ ਕਰ ਦਿੱਤਾ। ਮੈਨੂੰ ਲੱਗਦਾ ਸੀ ਕਿ ਮੈਂ ਇੱਕ ਖੂਹ 'ਚ ਡਿੱਗ ਪਈ ਹਾਂ, ਮੈਂ ਇੱਥੋਂ ਕਿਸ ਤਰ੍ਹਾਂ ਨਿਕਲਾਂਗੀ। ਉੱਪਰੋਂ ਜਦੋਂ ਉਹ ਨਾਲ ਨਾਲ ਮੇਰੀ ਜੌਬ ਚੱਲ ਰਹੀ ਸੀਗੀ, ਉਹ ਜੌਬ ਦੇ ਵਿੱਚ ਫੈਕਟਰੀ 'ਚ ਡੇਲੀ ਕੋਈ ਨਾ ਕੋਈ ਸਟ੍ਰਾਈਕ ਹੋਈ ਜਾਣੀ, ਲੇਬਰ ਪ੍ਰੋਬਲਮ ਚੱਲੀ ਜਾਣੀ ਆ। ਮੇਰਾ ਸਟ੍ਰੈਸ ਇੰਨਾ ਵੱਧ ਗਿਆ ਕਿ ਮੇਰਾ ਬੀਪੀ ਹਾਈ ਹੋਣ ਲੱਗ ਪਿਆ ਤੇ ਮੇਰਾ ਫਸਟ ਜਿਹੜਾ ਅਬੋਰਸ਼ਨ ਹੈ, ਉਹ ਹੋ ਗਿਆ ਇਸ ਕਰਕੇ। ਸੈਕਿੰਡ ਟਾਈਮ ਪ੍ਰੈਗਨੈਂਸੀ ਹੋਈ ਤਾਂ ਉਹਦੇ ਵਿੱਚ ਡਾਕਟਰਸ ਨੇ ਮੈਨੂੰ ਕੰਪਲੀਟ ਬੈੱਡ ਰੈਸਟ ਕਹਿ ਦਿੱਤਾ। ਨਾਈਨ ਮੰਥਸ ਮੈਂ ਬੈੱਡ ਤੇ ਹੀ ਰਹੀ। ਉਹਦੇ ਕਾਰਨ ਕਿ ਮੇਰੀ ਜੌਬ ਛੁੱਟ ਗਈ। ਜੌਬ ਛੁੱਟਣ ਕਰਕੇ ਮੈਂ ਘਰ 'ਚ ਹੀ ਰਹਿਣਾ ਸ਼ੁਰੂ ਕਰ ਦਿੱਤਾ ਔਰ ਉਸ ਤੋਂ ਬਾਅਦ ਮੇਰਾ ਬੇਟਾ ਵੀ ਹੋਇਆ। ਸੋ ਮੈਂ ਛੇ ਸਾਲ ਜੌਬ ਛੁੱਟਣ ਤੋਂ ਬਾਅਦ ਘਰ ਰਹੀ। ਆਲਦੋ ਪਰਮਾਤਮਾ ਨੇ ਮੈਨੂੰ ਬਲੈਸ ਕੀਤਾ ਇੱਕ ਬੇਟੇ ਨਾਲ, ਇੱਕ ਬੇਟੀ ਨਾਲ, ਉਹਨਾਂ ਦਾ ਬਚਪਨ ਮੈਂ ਇੰਜੋਏ ਵੀ ਕੀਤਾ, ਬਟ ਮੇਰੇ ਅੰਦਰ ਇੱਕ ਲਗਾਤਾਰ ਖਿੱਚੋਤਾਣ ਚੱਲਦੀ ਰਹਿੰਦੀ ਸੀਗੀ ਕਿ ਮੇਰਾ ਕੈਰੀਅਰ ਸਪੋਇਲ ਹੋ ਗਿਆ। ਮੈਂ ਐਲ ਐਲ ਬੀ ਕੀਤੀ ਸੀ, ਮੈਂ ਐਮ ਬੀ ਏ ਕੀਤੀ ਸੀ, ਮੇਰਾ ਕੈਰੀਅਰ ਸਪੋਇਲ ਹੋ ਗਿਆ। ਇਸ ਟਾਈਮ ਵੀ ਮੇਰੀ ਬਾਂਹ ਮੇਰੇ ਫਾਦਰ ਇਨ ਲਾ ਨੇ ਫੜੀ। ਉਹਨਾਂ ਨੇ ਮੈਨੂੰ ਕਿਹਾ ਕਿ ਬੱਚੇ, ਤੂੰ ਨਾ ਮੈਡੀਟੇਸ਼ਨ ਕਰਿਆ ਕਰ, ਤੂੰ ਗੁਰੂ ਦੇ ਲੜ ਲੱਗ, ਤੂੰ ਰੋਜ਼ ਪਾਠ ਕਰਿਆ ਕਰ। ਉਹਨਾਂ ਨੇ ਮੈਨੂੰ ਇੱਕ ਟੈਕਨੀਕ ਦੱਸੀ ਕਿ ਤੂੰ ਚਾਲੀ ਦਿਨ ਲਗਾਤਾਰ ਪਾਠ ਕਰਕੇ ਇੱਕੋ ਹੀ ਅਰਦਾਸ ਕਰਨੀ ਕਿ ਪਰਮਾਤਮਾ, ਮੇਰੇ ਕੈਰੀਅਰ ਨੂੰ ਰੋਸ਼ਨੀ ਦਿਖਾ। ਔਰ ਤੁਸੀਂ ਯਕੀਨ ਮੰਨ ਕੇ ਜਾਣਿਓ ਕਿ ਮੈਂ ਮੇਰੇ ਪੇਰੈਂਟਸ ਜਿਹੜੇ ਨੇ, ਉਹ ਕਾਮਰੇਡ ਨੇਚਰ ਦੇ ਸੀਗੇ। ਮੈਂ ਕਦੀ ਪਾਠ ਨਹੀਂ ਸੀ ਕੀਤਾ ਜ਼ਿੰਦਗੀ 'ਚ, ਪਰ ਇਸ ਆਪਣੇ ਫਾਦਰ ਇਨ ਲਾ ਕੋਲੋਂ ਸਿੱਖ ਕੇ ਮੈਂ ਚਾਲੀ ਦਿਨ ਲਗਾਤਾਰ ਇੱਕੋ ਅਰਦਾਸ ਕੀਤੀ ਔਰ ਉਨਤਾਲੀਵੇਂ ਚਾਲੀਵੇਂ ਦਿਨ ਮੈਂ ਲੇਟੀ ਹੋਈ ਸੀਗੀ। ਮੇਰੇ ਅੱਗੇ ਪੂਰਾ ਹਨੇਰਾ ਸੀ, ਮੈਨੂੰ ਨਹੀਂ ਸੀ ਪਤਾ ਕਿ ਮੈਂ ਕਿਹੜੇ ਕੈਰੀਅਰ ਨੂੰ ਪਰਸਿਊ ਕਰਾਂ। ਤਾਂ ਮੈਂ ਬੈਠ ਕੇ ਤਿੰਨ ਚਾਰਟ ਬਣਾਏ, ਇੱਕ ਐਮ ਬੀ ਏ ਦਾ, ਇੱਕ ਟੀਚਿੰਗ ਦਾ ਤੇ ਇੱਕ ਵਕਾਲਤ ਦਾ। ਮੈਂ ਸਭ ਦੇ ਗ੍ਰੇਡਿੰਗ ਕੀਤੀ, ਪ੍ਰੋਜ਼ ਐਂਡ ਕੌਨਸ ਲਿਖੇ। ਐਮ ਬੀ ਏ ਦੀ ਮੈਂ ਗ੍ਰੇਡਿੰਗ ਕੀਤੀ, ਉਹਦੇ ਵਿੱਚ ਮੈਨੂੰ ਨਾਈਨ ਟੂ ਫਾਈਵ ਜੌਬ ਕਰਨੀ ਪੈਣੀ ਸੀ, ਉਹਦੇ ਨਾਲ ਮੇਰੇ ਬੱਚੇ ਜਿਹੜੇ ਹੈ ਇਗਨੋਰ ਹੋ ਸਕਦੇ ਸੀਗੇ। ਐਮ ਬੀ ਏ ਦੇ ਵਿੱਚ ਅਗਰ ਮੈਂ ਅੰਮ੍ਰਿਤਸਰ ਛੱਡ ਕੇ ਕਿਸੇ ਮਲਟੀਨੈਸ਼ਨਲ ਕੰਪਨੀ ਨੂੰ ਜੁਆਇਨ ਕਰਦੀ ਹਾਂ ਅੰਮ੍ਰਿਤਸਰ ਤੋਂ ਬਾਹਰ ਜਾ ਕੇ, ਤਾਂ ਮੇਰੀ ਫੈਮਿਲੀ ਡਿਸਟਰਬ ਹੋਣੀ ਸੀ ਔਰ ਫੈਮਿਲੀ ਦੀ ਡਿਸਟਰਬੈਂਸ ਕੀ ਹੁੰਦੀ ਹੈ, ਬਚਪਨ 'ਚ ਮੈਂ ਦੇਖਿਆ ਹੋਇਆ ਸੀ। ਸੋ ਮੇਰੇ ਲਈ ਪ੍ਰਾਇਓਰਟੀ ਮੇਰੀ ਫੈਮਿਲੀ ਸੀਗੀ ਕਿ ਮੇਰੇ ਬੱਚੇ ਨਾ ਡਿਸਟਰਬ ਹੋਣ ਤੇ ਉਹਨਾਂ ਨੂੰ ਆਪਣੇ ਦਾਦਾ ਦਾਦੀ ਦਾ, ਆਪਣੇ ਫਾਦਰ ਦਾ ਪੂਰਾ ਪਿਆਰ ਮਿਲੇ।
ਟੀਚਿੰਗ 'ਚ ਮੇਰਾ ਕੋਈ ਇੰਟਰਸਟ ਖਾਸ ਹੈ ਨਹੀਂ ਸੀ ਤੇ ਜਿਹੜੀ ਵਕਾਲਤ ਹੈ ਉਹਨੂੰ ਸਭ ਤੋਂ ਜ਼ਿਆਦਾ ਗ੍ਰੇਡਿੰਗ ਮਿਲੀ ਮੇਰੇ ਮੁਤਾਬਕ। ਤੇ ਮੈਨੂੰ ਉਹ ਵੀ ਯਾਦ ਆਇਆ ਕਿ ਐਲ ਐਲ ਬੀ ਕਰਨ ਦੇ ਦੌਰਾਨ ਮੈਂ ਬੜੀ ਸ਼ਾਰਪ ਸਟੂਡੈਂਟ ਸੀ, ਮੈਂ ਫਸਟ ਆਈ ਐਲ ਐਲ ਬੀ ਦੇ ਵਿੱਚ। ਤੇ ਸਾਡੇ ਆਖਰੀ ਸਾਲ ਦੇ ਵਿੱਚ ਇੱਕ ਮੂਟ ਕੋਰਟ ਕਰਾਉਂਦੇ ਨੇ, ਝੂਠੀ ਮੂਠੀ ਦੀ ਕੋਰਟ, ਜਿਹ 'ਚ ਅਸਲੀ ਜੱਜ ਆ ਕੇ ਫੈਸਲਾ ਕਰਦੇ ਨੇ ਸਾਡੇ ਵੱਲੋਂ ਕੀਤੇ ਕੇਸਿਸ ਦਾ। ਤੇ ਮੈਂ ਇੱਕ ਸੌ ਪੰਜਾਹ ਸਟੂਡੈਂਟਸ ਦੇ ਵਿੱਚੋਂ ਫਸਟ ਆਈ ਸੀਗੀ। ਤੇ ਉਹ ਟਰੋਫੀ ਜਿਹੜੀ ਮੈਨੂੰ ਉਹਨੇ ਬੜਾ ਇੰਸਪਾਇਰ ਕੀਤਾ। ਹਾਲਾਂਕਿ ਉਹ ਟਰੋਫੀ ਛੇ ਸਾਲ ਵੀ ਮੇਰੇ ਘਰ ਪਈ ਰਹੀ, ਪਰ ਉਹਦੇ ਵੱਲ ਮੇਰਾ ਧਿਆਨ ਨਹੀਂ ਗਿਆ ਜਦ ਤੱਕ ਕਿ ਮੈਂ ਪ੍ਰੋਪਰ ਉਹਦੇ ਤੇ ਮੈਡੀਟੇਟ ਕਰਕੇ ਪ੍ਰੋਪਰ ਕੰਸੰਟਰੇਟ ਨਹੀਂ ਕੀਤਾ। ਸੋ ਉਸ ਟਰੋਫੀ ਨੇ ਮੈਨੂੰ ਜਿਹੜਾ ਹੈਗਾ ਇੱਕ ਵਾਰੀ ਫਿਰ ਰੋਸ਼ਨੀ ਜ਼ਿੰਦਗੀ 'ਚ ਦਿਖਾਈ ਕਿ ਤੇਰਾ ਇੰਗਲਿਸ਼ ਦੇ ਵਿੱਚ ਫਲੋ ਅੱਛਾ ਹੈਗਾ। ਐਲ ਐਲ ਬੀ ਦੇ ਦੌਰਾਨ ਕੀ ਕੀਤਾ ਕਿ ਮੈਂ ਸੌ ਵਰਡਸ ਇੰਗਲਿਸ਼ ਦੇ ਡੇਲੀ ਲਿਖਦੀ ਹੁੰਦੀ ਸੀਗੀ, ਉਹਨਾਂ ਦੀ ਟਰਾਂਸਲੇਸ਼ਨ ਤੇ ਉਹਨਾਂ ਦੀ ਸੈਂਟੈਂਸ ਮੇਕਿੰਗ ਕਰਦੀ ਹੁੰਦੀ ਸੀ, ਜਿਹਦੇ ਕਰਕੇ ਮੇਰਾ ਇੰਗਲਿਸ਼ ਦੇ ਉੱਤੇ ਜਿਹੜੀ ਕਮਾਂਡ ਹੈ ਉਹ ਕਾਫੀ ਅੱਛੀ ਹੋ ਗਈ ਸੀਗੀ। ਸੋ ਮੈਨੂੰ ਲੱਗਾ ਕਿ ਕਮਾਂਡ ਕਾਫੀ ਅੱਛੀ ਹੈ ਤੇ ਮੈਨੂੰ ਮੈਂ ਅੱਛਾ ਬੋਲ ਲੈਂਦੀ ਹਾਂ ਤੇ ਮੈਨੂੰ ਵਕਾਲਤ ਕਰਨੀ ਚਾਹੀਦੀ ਹੈਗੀ ਹੈ। ਸੋ ਮੈਂ ਆਪਣੇ ਹਸਬੰਡ ਨੂੰ ਕਿਹਾ ਕਿ ਆਪਾਂ ਕੁਝ ਕਰੀਏ, ਤੇ ਉਹਨਾਂ ਦਾ ਇੱਕ ਦੋਸਤ ਹੈ, ਉਹਨਾਂ ਦੀ ਸਿਸਟਰ ਆਲਰੇਡੀ ਅੰਮ੍ਰਿਤਸਰ ਕੋਰਟ ਦੇ ਵਿੱਚ ਵੈਲ ਐਸਟੈਬਲਿਸ਼ਡ ਸਿਵਲ ਦੇ ਵਕੀਲ ਸੀਗੇ। ਤੇ ਮੈਂ ਇੰਨੀ ਕੁ ਦੱਬੂ ਤੇ ਡਰੀ ਹੋਈ ਸੀਗੀ ਕਿ ਮੈਂ ਕਿਸੇ ਮੇਲ ਲਾਇਰ ਨੂੰ ਜੁਆਇਨ ਨਹੀਂ ਕਰਨਾ ਚਾਹੁੰਦੀ ਸੀ, ਮੈਂ ਫੀਮੇਲ ਲਾਇਰ ਨੂੰ ਹੀ ਜੁਆਇਨ ਕੀਤਾ। ਤੇ ਉਹਨਾਂ ਨੇ ਇੱਕ ਸਾਲ ਮੈਨੂੰ ਆਪਣੇ ਨਾਲ ਰੱਖਿਆ ਤੇ ਇੱਕ ਸਾਲ ਦੇ ਬਾਅਦ ਉਹਨਾਂ ਨੇ ਮੈਨੂੰ ਆਪ ਹੀ ਕਿਹਾ ਕਿ ਤੇਰੇ ਅੰਦਰ ਪੋਟੈਂਸ਼ੀਅਲ ਹੈਗਾ ਤੇ ਤੂੰ ਸੈਪਰੇਟ ਇੰਡੀਪੈਂਡੈਂਟ ਹੋ ਜਾ। ਤੇ ਉਹਨਾਂ ਨੇ ਮੈਨੂੰ ਚੈਂਬਰ ਵੀ ਨਾਲ ਲਿਜਾ ਕੇ ਕਿਸੇ ਦਾ ਖਰੀਦ ਕੇ ਦਿੱਤਾ। ਮੈਨੂੰ ਪ੍ਰੋਵੀਡੈਂਟ ਫੰਡ ਜਿਹੜਾ ਆਪਣੀ ਕੰਪਨੀ ਤੋਂ ਸੱਠ ਹਜ਼ਾਰ ਰੁਪਏ ਮਿਲਿਆ ਸੀਗਾ, ਸੋ ਮੈਂ ਉਹਦਾ ਚੈਂਬਰ ਖਰੀਦਿਆ, ਕੁਝ ਕਿਤਾਬਾਂ ਖਰੀਦੀਆਂ, ਲੋਨ ਦੇ ਉੱਤੇ ਕੰਪਿਊਟਰ ਲਿਆ। ਹਾਲਾਂਕਿ ਮੈਂ ਚਾਹੁੰਦੀ ਸੀਗੀ ਕਿ ਮੈਂ ਦਸ ਪੰਦਰਾਂ ਸਾਲ ਜੂਨੀਅਰਸ਼ਿਪ ਕਰਾਂ, ਪਰ ਉਹਨਾਂ ਦਾ ਡਿਸੀਜਨ ਮੇਰੇ ਸੀਨੀਅਰ ਦਾ ਮੈਨੂੰ ਬਹੁਤ ਕੰਮ ਆਇਆ। ਇੰਡੀਪੈਂਡੈਂਟ ਮੈਂ ਹੋ ਗਈ, ਮੇਰੇ ਕੋਲ ਕੋਈ ਕੇਸ ਨਹੀਂ ਸੀਗਾ ਔਰ ਮੈਂ ਉਹ ਟਾਈਮ ਸਾਰਾ ਯੂਟਿਲਾਈਜ਼ ਕੀਤਾ ਸਟੱਡੀ ਕਰਨ ਤੇ, ਕਿਉਂਕਿ ਵਿੱਚ ਪੰਜ ਛੇ ਸਾਲ ਦਾ ਗੈਪ ਪੈ ਗਿਆ ਸੀਗਾ। ਔਰ ਪ੍ਰੈਕਟੀਕਲ ਵਕਾਲਤ ਤੇ ਜਿਹੜੀ ਸਟੱਡੀ law 'ਚ ਅਸੀਂ ਪੜ੍ਹਦੇ ਹਾਂ, ਕਿਤਾਬਾਂ ਦਾ ਜਾਂ ਆਪਸ ਵਿੱਚ ਕਾਫੀ ਜਿਹੜਾ ਫਰਕ ਹੈਗਾ, ਪ੍ਰੈਕਟੀਕਲ ਵਕਾਲਤ ਹੋਰ ਤਰ੍ਹਾਂ ਦੀ ਹੈ। ਸੋ ਮੈਂ ਪੜ੍ਹਾਈ ਜਿਹੜੀ latest law, latest judgements, Supreme Court, Honourable High Court, ਉਹ ਸਾਰੀਆਂ ਜੱਜਮੈਂਟਸ ਪੜ੍ਹ ਕੇ ਆਪਣੇ ਆਪ ਨੂੰ ਵੈਲ ਇਕਵਿਪਡ ਕੀਤਾ। ਮੈਂ ਕਹਿੰਦੀ ਸੀਗੀ ਕਿ ਜਦ ਤੱਕ ਤੁਹਾਡੇ ਭੱਥੇ 'ਚ ਤੀਰ ਤਿੱਖੇ ਨਹੀਂ ਹੈਗੇ, ਤੁਸੀਂ ਨਿਸ਼ਾਨਾ ਕੀ ਕਰੋਗੇ? ਸੋ ਮੈਂ ਐਮ ਬੀ ਏ ਦਾ ਮੈਨੂੰ ਇੱਥੇ ਇਹ ਫਾਇਦਾ ਹੋਇਆ ਕਿ ਐਮ ਬੀ ਏ ਨੇ ਮੇਰਾ ਵਿਜ਼ਨ ਬਰੋਡ ਕਰ ਦਿੱਤਾ ਸੀਗਾ। ਐਮ ਬੀ ਏ ਨੇ ਮੈਨੂੰ ਸਿਖਾਇਆ ਕਿ ਮੈਂ ਆਪਣੇ ਆਪ ਨੂੰ ਵੈਲ ਇਕਵਿਪਡ ਕਰਾਂ। ਔਰ ਤੁਸੀਂ ਸੱਚ ਜਾਣਿਓ ਕਿ ਸਤਾਨਵੇਂ ਦੇ ਵਿੱਚ I was the pioneer in Amritsar court ਕਿ ਮੇਰੇ ਕੋਲ ਕੰਪਿਊਟਰ ਸੀਗਾ, ਜਦੋਂ ਕਿ ਜੱਜਸ ਕੋਲ ਵੀ ਉਸ ਵੇਲੇ ਟਾਈਪਰਾਈਟਰ ਸੀਗੇ। ਤੇ ਮੈਂ ਜਦੋਂ ਬੇਲ ਟਾਈਪ ਕਰਕੇ ਕੰਪਿਊਟਰ ਦੇ ਉੱਤੇ ਲੈ ਕੇ ਜਾਣੀ, ਤੇ ਮੈਨੂੰ ਯਾਦ ਹੈ ਕਿ ਇੱਕ ਬੜੇ ਐਡੀਸ਼ਨਲ ਸੈਸ਼ਨ ਜੱਜ ਬੜੇ ਅੱਛੇ, ਉਹਨਾਂ ਨੇ ਮੈਨੂੰ ਕਿਹਾ, "ਬੱਚੇ, ਤੈਨੂੰ ਤਾਂ ਸਫਾਈ ਦੇ ਨੰਬਰ ਦੇ ਦੇਣੇ ਚਾਹੀਦੇ ਕਿ ਇੰਨੀ ਸੋਹਣੀ ਬੇਲ ਟਾਈਪ ਕਰਕੇ ਤੂੰ ਲੈ ਕੇ ਆਈ ਹੈ।" ਸੋ ਮੈਨੂੰ ਕਾਫੀ ਇਨਕਰੇਜਮੈਂਟ ਮਿਲੀ, ਬੜਾ ਪਿਆਰ ਮਿਲਿਆ ਔਰ ਮੇਰੇ ਸਪਾਰਕ ਨੂੰ ਉਹਨਾਂ ਨੇ ਐਪਰੀਸ਼ੀਏਟ ਕੀਤਾ ਕਿ ਇਹਦੇ ਚ ਸਪਾਰਕ ਹੈਗਾ, ਕੰਮ ਕਰਨ ਦਾ ਜੋਸ਼ ਹੈਗਾ, ਜਜ਼ਬਾ ਹੈਗਾ। ਮੈਨੂੰ ਬਹੁਤ ਸਾਰਾ ਜਿਹੜਾ ਹੈਗਾ ਰਿਲੀਫ ਮਿਲੀਆਂ ਜੱਜਸ ਦੇ ਕੋਲੋਂ। ਔਰ ਇਹ ਕਿਉਂਕਿ ਵਕਾਲਤ ਜਿਹੜੀ ਹੈ, ਇਹ ਰਿਜ਼ਲਟ ਓਰੀਐਂਟਡ ਹੈ। ਤੁਸੀਂ ਅੱਜ ਇੱਕ ਬੇਲ ਕਰਾਈ, ਜੇਲ੍ਹ ਦੇ ਵਿੱਚੋਂ ਬੰਦਾ ਨਿਕਲਿਆ, ਉਹਨੇ ਦਸ ਬੰਦਿਆਂ ਨੂੰ ਦੱਸ ਕੇ ਆਣਾ ਕਿ ਨਵਜੋਤ ਚੱਬਾ ਨੇ ਮੇਰੀ ਬੇਲ ਕਰਾਤੀ। ਦਸ ਬੇਲਾਂ ਹੋਰ ਆ ਜਾਂਦੀਆਂ, ਵੀਹ ਬੇਲਾਂ ਹੋਰ ਆ ਜਾਂਦੀਆਂ, ਐਦਾਂ ਹੁੰਦਾ ਸੀਗਾ। ਸੋ ਤਰਨਤਾਰਨ, ਪੱਟੀ, ਭਿੱਖੀਵਿੰਡ ਏਰੀਆ ਦੇ ਵਿੱਚ ਜਿਹੜਾ ਹੈਗਾ ਮੇਰਾ ਪ੍ਰੋਪਰ ਨਾਮ ਜਿਹੜਾ ਚਮਕ ਗਿਆ। ਮੇਰੇ ਹਸਬੈਂਡ ਦੇ ਨਾਨਕੇ ਪੱਟੀ ਏਰੀਆ ਦੇ ਵਿੱਚ ਹੈਗੇ। ਸੋ ਮੇਰੇ ਹਸਬੈਂਡ ਦੇ ਮਾਮਾ ਜੀ ਮੈਨੂੰ ਲੈ ਕੇ ਗਏ ਉੱਥੋਂ ਦੇ bar ਦੇ ਪ੍ਰਧਾਨ ਮਿਸਟਰ ਬਰਾੜ ਨਾਲ ਮਿਲਾਉਣ ਲਈ, ਤੇ ਬਰਾੜ ਸਾਹਿਬ ਨੇ ਮੈਨੂੰ ਹੋਰ ਅੱਠ ਦਸ ਵਕੀਲਾਂ ਨਾਲ ਮਿਲਾ ਦਿੱਤਾ ਕਿ ਇਹਨੂੰ ਸੈਸ਼ਨ ਦੇ ਜਿਹੜੇ ਬੇਲ ਮੈਟਰਸ ਭੇਜਿਆ ਕਰੋ। ਸੋ ਮੈਨੂੰ ਕੰਮ ਆਉਣਾ ਸ਼ੁਰੂ ਹੋ ਗਿਆ ਉੱਥੋਂ। ਇੱਕ ਉਹਨਾਂ ਨੇ ਐਮਐਲਏ ਸੀਗੇ ਉੱਥੇ, ਉਹਨਾਂ ਨੇ ਐਮਐਲਏ ਦੀ ਪੋਸਟ ਲਈ ਕੰਟੈਸਟ ਕੀਤਾ ਸੀਗਾ, ਬਟ ਉਹ ਹਾਰ ਗਏ ਸੀ, ਗੁਰਦਿਆਲ ਸਿੰਘ ਅਲਗੋਂ ਕੋਠੀ ਤੋਂ। ਉਹਨਾਂ ਦੇ ਪੋਲੀਟੀਕਲ ਵੈਂਡੇਟਾ ਕਰਕੇ ਉਹਨਾਂ ਦੇ ਵਰਕਰਸ ਉੱਤੇ ਬਹੁਤ ਐਫ ਆਈ ਆਰਸ ਹੁੰਦੀਆਂ ਸੀਗੀਆਂ। ਸੋ ਇੱਕ ਦਿਨ ਚ ਉਹਨਾਂ ਦੇ ਮੈਂ ਦਸ ਦਸ ਬਾਰਾਂ ਬਾਰਾਂ ਬੇਲ ਐਪਲੀਕੇਸ਼ਨਸ ਵੀ ਜਿਹੜੀਆਂ ਫਾਈਲ ਕਰਦੀ ਰਹੀ ਹਾਂ, ਤੇ ਉਹ ਮੈਨੂੰ ਬਹੁਤ ਅੱਛਾ ਟਾਈਮ ਸੀਗਾ। ਸੋ ਮੈਂ ਪਹਿਲੇ ਦੋ ਸਾਲਾਂ 'ਚ ਹੀ ਓਨਾ ਕੰਮ ਕਰ ਲਿਆ ਜਿੰਨੇ ਲੋਕੀ ਦਸ ਸਾਲ ਦੀ ਪ੍ਰੈਕਟਿਸ ਦੇ ਵਿੱਚ ਕਰਦੇ ਆ। ਸੋ ਇਸ ਕਰਕੇ ਮੇਰੀ ਇਸ ਤੇਜ਼ ਦੌੜ ਨੇ ਮੈਨੂੰ ਤਾਂ ਸੈਟੀਸਫਾਈ ਕੀਤਾ, ਬਟ ਕਈਆਂ ਨੂੰ ਬੜਾ ਨਾਰਾਜ਼ ਕੀਤਾ। ਮੇਰੀ ਫਰਟਰਨਿਟੀ ਜਿਹੜੀ ਹੈਗੀ ਆ, ਉਹ ਸਾਰੀ ਕੰਪੀਟੀਸ਼ਨ ਦੀ ਫਰਟਰਨਿਟੀ ਹੈਗੀ ਆ। ਸੋ ਇਹ ਨਹੀਂ ਕਿ ਸਾਰੇ ਉੱਥੇ ਗਲਤ ਬੰਦੇ ਨੇ, ਬੜੀ ਤਰ੍ਹਾਂ ਦੇ ਲੋਕ ਨੇ, ਬਹੁਤ ਅੱਛੇ ਅੱਛੇ ਘਰਾਂ ਤੋਂ ਅੱਛੀ ਅੱਛੀ ਜਿਹੜੀ ਪਰਵਰਿਸ਼ ਵਾਲੇ ਬਹੁਤ ਅੱਛੇ ਲੋਕ ਵੀ ਨੇ, ਤੇ ਬਹੁਤ ਮਾੜੇ ਘਰਾਂ ਤੋਂ ਬੜੀ ਮਾੜੀ ਪਰਵਰਿਸ਼, ਔਰਤ ਨੂੰ ਪੈਰ ਦੀ ਜੁੱਤੀ ਸਮਝਣ ਵਾਲੇ ਜਿਹੜੇ ਹੈਗੇ ਆ, ਉਹੋ ਜਿਹੇ ਲੋਕ ਵੀ ਹੈਗੇ ਨੇ। ਸੋ ਉਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਹੋਈ ਕਿ ਵੀ ਮੈਂ ਇੰਨਾ ਅੱਛਾ ਕੰਮ ਕਰ ਰਹੀ ਹਾਂ। ਸੋ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਕਿ ਮੇਰਾ ਧਿਆਨ ਜਿਹੜਾ ਹੈਗਾ ਉਹ ਡਿਸਟਰੈਕਟ ਕੀਤਾ ਜਾਵੇ ਮੇਰੇ ਕੰਮ ਤੋਂ, ਤੇ ਮੇਰੇ ਤੇ ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਨੇ ਐਲੀਗੇਸ਼ਨਸ ਲਗਾਉਣ ਦੀ ਕੋਸ਼ਿਸ਼ ਕੀਤੀ, ਸਾਜ਼ਿਸ਼ਾਂ ਕੀਤੀਆਂ, ਮੇਰਾ ਈਵਨ ਕਿ ਮੇਰੀ ਕਰੈਕਟਰ ਅਸੈਸੀਨੇਸ਼ਨ ਤੱਕ ਕਰਨ ਦੀ ਕੋਸ਼ਿਸ਼ ਕੀਤੀ। ਜੇ ਕਿਸੇ ਜੱਜ ਨੇ ਬੇਲ ਦੇ ਦੇਣੀ ਤੇ ਉਹਦੇ ਨਾਲ ਹੀ ਮੇਰਾ ਨਾਮ ਜੋੜ ਦੇਣਾ। ਤੇ ਕੁਝ ਚਲਾਕ ਕਿਸਮ ਦੇ ਜਿਹੜੇ ਵਕੀਲ, ਉਹਨਾਂ ਨੇ ਮੇਰੇ ਕੰਨਾਂ ਤੱਕ ਉਹ ਗੱਲ ਪਹੁੰਚਾਉਣੀ। ਤੇ ਮੈਂ ਵੀ ਇੱਕ ਵਾਰੀ ਡਿਸਟਰਬ ਹੋ ਗਈ ਕਿ ਇਹ ਤਾਂ ਬੜਾ ਔਖਾ ਕੰਮ ਹੈ ਕਿ ਵੀ ਤੁਸੀਂ ਕਿੰਨੀ ਕੁ ਬੇਇੱਜ਼ਤੀ ਕਰਵਾਈ ਜਾਓ। ਤੇ ਮੈਂ ਆਪਣੇ ਫਾਦਰ ਇਨ law ਨੂੰ ਫੇਰ ਇੱਕ ਵਾਰੀ ਪੁੱਛਿਆ, ਮੈਂ ਕਿਹਾ, ਡੈਡ, ਇਹ ਤਾਂ ਬੜਾ ਔਖਾ ਕੰਮ ਹੈ। ਤੇ ਉਹ ਕਹਿੰਦੇ, ਦੇਖ, ਅਸੀਂ ਤਾਂ ਸਾਦਾ ਜਿਹਾ ਜੀਵਨ ਜਿੰਦੇ ਸੀ ਤੇ ਸਾਨੂੰ ਲੋੜ ਵੀ ਨਹੀਂ ਸੀਗੀ ਕਿ ਤੂੰ ਪ੍ਰੈਕਟਿਸ ਕਰੇ, ਘਰ 'ਚ ਖਾਣ ਪੀਣ ਲਈ ਬਥੇਰਾ ਕੁਛ ਹੈਗਾ, ਬਟ ਤੂੰ ਚਾਹੁੰਦੀ ਸੀਗੀ ਕਿ ਤੇਰਾ ਕੈਰੀਅਰ ਚਮਕੇ ਤੇ ਤੇਰਾ ਨਾਮ ਬਣੇ ਤੇ ਲੋਕ ਤੈਨੂੰ ਤੇਰੇ ਨਾਮ ਕਰਕੇ ਜਾਣਨ। ਤੇ ਜੇ ਤੂੰ ਹੁਣ ਮੈਦਾਨ 'ਚ ਆ ਗਈ ਹੈ ਤੇ ਹੁਣ ਤੈਨੂੰ ਡਰਨ ਦੀ ਲੋੜ ਨਹੀਂ ਹੈ, ਬਸ ਇੱਕ ਆਇਨਾ, ਇੱਕ ਫਰੇਮਵਰਕ ਆਪਣੇ ਸਾਹਮਣੇ ਰੱਖੀ ਕਿ ਕਿਤੇ ਤੂੰ ਤਾਂ ਕੋਈ ਸ਼ਾਰਟਕਟਸ ਯੂਜ਼ ਨਹੀਂ ਕੀਤੇ। ਮੈਂ ਕਿਹਾ, ਨਹੀਂ ਡੈਡੀ, ਮੈਂ ਕਦੀ ਕੋਈ ਸ਼ਾਰਟਕਟ ਯੂਜ਼ ਨਹੀਂ ਕੀਤਾ। ਕਹਿੰਦੇ, ਫਿਰ ਤੈਨੂੰ ਘਬਰਾਉਣ ਦੀ ਲੋੜ ਨਹੀਂ, ਫਿਰ ਅਸੀਂ ਤੇਰੇ ਨਾਲ ਹਾਂ, ਸ਼ਾਰਟਕਟਸ ਨਹੀਂ ਯੂਜ਼ ਕਰਨੇ ਔਰ ਆਪਣਾ ਜਿਹੜਾ ਹੈਗਾ ਪੂਰਾ ਡਟ ਕੇ ਕੰਮ ਕਰਨਾ, ਘਬਰਾਉਣਾ ਨਹੀਂ। ਮੈਨੂੰ ਲੋਕਾਂ ਨੇ ਕਿਹਾ, ਤੇਰੇ ਖਿਲਾਫ ਇੰਨੀਆਂ ਗੱਲਾਂ ਕਰਦੇ ਨੇ, ਸਾਜ਼ਿਸ਼ਾਂ ਕਰਦੇ, ਤੂੰ ਉਹਨਾਂ ਦੀ ਗੱਲ ਦਾ ਜਵਾਬ ਕਿਉਂ ਨਹੀਂ ਦਿੰਦੀ?
ਤੇ ਮੈਨੂੰ ਕਿਸੇ ਸਿਆਣੇ ਬੰਦੇ ਨੇ ਇਹੀ ਕਿਹਾ ਸੀਗਾ ਕਿ ਪੰਚਤੰਤਰ ਦੀਆਂ ਕਹਾਣੀਆਂ ਵਾਂਗੂ ਖੱਬੇ ਸੱਜੇ ਇੱਧਰ ਉੱਧਰ ਦੇਖੋਗੇ ਤੇ ਭਸਮ ਹੋ ਜਾਓਗੇ, ਸਿਰਫ ਟਾਰਗੇਟ ਵੱਲ ਹੀ ਦੇਖਣਾ ਹੈਗਾ। ਸੋ ਮੈਂ ਕੰਨ ਬੰਦ ਕਰ ਲਏ, ਮੈਂ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ, ਕਿਸੇ ਨੂੰ ਕੋਈ ਰਿਬਟ ਨਹੀਂ ਕੀਤਾ ਤੇ ਮੈਂ ਗਾਣਾ ਗਾਉਂਦੀ ਰਹਿਣਾ ਗਜ਼ਲ, ਵਕਤ ਅੱਛਾ ਵੀ ਆਏਗਾ ਨਾਸਿਰ, ਗਮ ਨਾ ਕਰ ਜ਼ਿੰਦਗੀ ਪੜੀ ਹੈ ਅਭੀ। ਇਹਨਾਂ ਨੂੰ ਆਪਣੇ ਆਪ ਹੀ ਜਿਹੜਾ ਹੈਗਾ ਵਕਤ ਜਵਾਬ ਦੇਗਾ। ਇਹੋ ਜਿਹੇ ਮਾਹੌਲ ਦੇ ਵਿੱਚ ਮੈਂ ਆਪਣੇ ਆਪ ਨੂੰ ਕੰਸੰਟਰੇਟ ਕੀਤਾ, ਮੈਂ bar 'ਚ ਜਾਣਾ ਬੰਦ ਕਰ ਦਿੱਤਾ। ਮੈਂ ਗਿਆਰਾਂ ਸਾਲ ਲੰਚ ਹੀ ਨਹੀਂ ਕੀਤਾ ਔਰ ਗਿਆਰਾਂ ਸਾਲ ਲੰਚ ਨਾ ਕਰਨ ਕਰਕੇ ਕੀ ਹੋਇਆ ਕਿ ਚਾਹਾਂ ਪੀ ਵੀ ਜਾਣੀਆਂ ਦੁਪਹਿਰ ਵੇਲੇ ਤੇ ਉਹ ਐਸਿਡ ਬਣਨਾ ਸ਼ੁਰੂ ਹੋ ਗਿਆ। ਮੈਂ ਮੋਟੀ ਹੋ ਗਈ, ਮੈਨੂੰ ਥਾਇਰਾਇਡ ਦੀ ਪ੍ਰੋਬਲਮ ਆ ਗਈ, ਸ਼ੂਗਰ ਦੀ ਪ੍ਰੋਬਲਮ ਆ ਗਈ। ਇੰਨੀਆਂ ਦੁਸ਼ਵਾਰੀਆਂ ਚੋਂ ਲੰਘਣ ਦੇ ਬਾਵਜੂਦ ਇੱਕ ਦੁਸ਼ਵਾਰੀ ਹੋਰ ਆ ਗਈ ਕਿ ਜਿਹੜੇ ਐਮਐਲਏ ਸਾਹਿਬ ਮੈਨੂੰ ਕੇਸ ਭੇਜਦੇ ਹੁੰਦੇ ਸੀਗੇ, ਉਹਨਾਂ ਦਾ ਭਿੱਖੀਵਿੰਡ ਦੇ ਵਿੱਚ ਮਰਡਰ ਹੋ ਗਿਆ। ਉਹਨਾਂ ਦੇ ਨਾਲ ਪੰਜ ਬੰਦੇ ਹੋਰ ਉਸੇ ਜੀਪ 'ਚ ਬੈਠੇ ਸੀ, ਉਹਨਾਂ ਦਾ ਵੀ ਮਰਡਰ ਕਰ ਦਿੱਤਾ ਗਿਆ ਤੇ ਮੈਨੂੰ ਕੰਮ ਆਉਣਾ ਪਿੱਛੋਂ ਕਾਫੀ ਹੱਦ ਤੱਕ ਬੰਦ ਹੋ ਗਿਆ। ਔਰ ਉਹਦੇ ਵਿੱਚ ਕੀ ਹੋਇਆ ਕਿ ਇੱਕ ਵਾਰੀ ਫਿਰ ਸੌ ਤੋਂ ਪੰਜਾਹ, ਸੱਠ ਜਾਂ ਜ਼ੀਰੋ ਤੱਕ ਆਣ ਡਿੱਗੀ ਮੈਂ। ਜਦੋਂ ਕਿ ਜਦੋਂ ਮੇਰੀਆਂ ਬੇਲ ਮੈਟਰਸ ਚੱਲਦੇ ਹੁੰਦੇ ਸੀਗੇ ਤੇ ਇੰਨਾ ਕੰਮ ਹੁੰਦਾ ਸੀਗਾ ਕਿ ਸਮਟਾਈਮਸ ਮੇਰੇ ਹਸਬੈਂਡ ਨੂੰ ਵੀ ਮੇਰਾ ਹੱਥ ਵੰਡਾਉਣਾ ਪੈਂਦਾ ਸੀ, ਕੰਪਿਊਟਰ ਘਰ ਲੱਗਾ ਹੁੰਦਾ ਸੀ ਔਰ ਰਾਤ ਨੂੰ ਦੋ ਦੋ ਵਜੇ ਤੱਕ ਬੈਠ ਕੇ ਜਿਹੜਾ ਹੈਗਾ ਅਸੀਂ ਟਾਈਪ ਕਰਦੇ ਹੁੰਦੇ ਸੀਗੇ। ਸੋ ਉਹ ਖਤਮ ਹੋ ਗਿਆ ਬੇਲ ਮੈਟਰਸ ਦੋ ਹਜ਼ਾਰ ਪੰਜ ਦੇ ਵਿੱਚ। ਤੇ ਉਦੋਂ ਮੈਂ ਸੋਚਦੀ ਹੁੰਦੀ ਸੀਗੀ ਕਿ ਮੈਂ ਕਦੀ ਟ੍ਰਾਇਲ ਵੀ ਕਰਾਂਗੀ ਕਿ ਸਾਰੀ ਉਮਰ ਮੈਂ ਬੇਲ ਬੇਲਾਂ ਵਾਲੀ ਵਕੀਲ ਹੀ ਬਣ ਜਾਵਾਂਗੀ। ਮੈਂ ਫਿਰ ਐਪਲੀਕੇਸ਼ਨ ਦਿੱਤੀ ਲੀਗਲ ਏਡ ਦੇ ਪੈਨਲ ਤੇ ਆਉਣ ਦੀ ਤੇ ਲੀਗਲ ਏਡ ਦੇ ਪੈਨਲ ਤੇ ਜਦੋਂ ਮੈਂ ਆਈ ਤਾਂ ਮੈਨੂੰ ਛੋਟੇ ਛੋਟੇ ਕੇਸ ਜਿਹੜੇ ਨਾ ਉਹ ਸੈਸ਼ਨ ਕੋਰਟ ਨੇ ਭੇਜਣੇ ਸ਼ੁਰੂ ਕਰਤੇ, ਦੋ ਬੋਤਲ ਸ਼ਰਾਬ ਦੇ, ਚਾਰ ਬੋਤਲ ਸ਼ਰਾਬ ਦੇ। ਮੈਨੂੰ ਯਾਦ ਆ ਮੈਂ ਐਕਸਾਈਜ਼ ਐਕਟ ਦਾ ਕੇਸ ਕੀਤਾ ਸ਼ੁਰੂ ਸ਼ੁਰੂ ਦੇ ਵਿੱਚ ਤੇ ਮੈਂ ਇੱਦਾਂ ਆਰਗੂ ਕੀਤਾ ਲੇਟੈਸਟ ਜੱਜਮੈਂਟਸ ਦੇ ਕੇ ਜਿਸ ਤਰ੍ਹਾਂ ਮੈਂ ਕੋਈ ਮਰਡਰ ਕੇਸ ਆਰਗੂ ਕਰ ਰਹੀ ਹੋਵਾਂ। ਪਰ ਜੱਜ ਸਾਹਿਬ ਨੇ ਬੜਾ ਐਪਰੀਸ਼ੀਏਟ ਕੀਤਾ, ਉਹਨਾਂ ਨੇ ਬੰਦਾ ਬਰੀ ਕਰ ਦਿੱਤਾ ਤੇ ਮੇਰਾ ਹੌਸਲਾ ਵਧਣਾ ਸ਼ੁਰੂ ਹੋ ਗਿਆ। ਤੇ ਇੱਕ ਵਾਰੀ ਫਿਰ ਮੈਨੂੰ ਸੈਸ਼ਨ ਕੋਰਟ ਤੋਂ ਕੇਸ ਆਇਆ ਛੋਟਾ ਜਿਹਾ ਤੇ ਮੈਂ ਆਪਣੀ ਨੋਟਿੰਗ ਦੇ ਕੇ ਸੈਸ਼ਨ ਜੱਜ ਸਾਹਿਬ ਨੂੰ ਵਾਪਸ ਭੇਜ ਦਿੱਤੀ ਕਿ ਮੈਨੂੰ ਸਿਰਫ ਸੈਸ਼ਨ ਟ੍ਰਾਇਲ ਲਈ ਭੇਜੇ ਜਾਣ। ਤੇ ਪਤਾ ਨਹੀਂ ਇਸ ਚੀਜ਼ ਨੂੰ ਉਹਨਾਂ ਨੇ ਐਪਰੀਸ਼ੀਏਟ ਕੀਤਾ ਕਿ ਡਿਸਲਾਈਕ ਕੀਤਾ, ਉਹਨਾਂ ਨੇ ਮੈਨੂੰ ਸੈਸ਼ਨ ਟ੍ਰਾਇਲ ਭੇਜਣੇ ਸ਼ੁਰੂ ਕਰ ਦਿੱਤੇ। ਪਰ ਮੈਨੂੰ ਤਾਂ ਤਜਰਬਾ ਹੀ ਕੋਈ ਨਹੀਂ ਸੀਗਾ ਟ੍ਰਾਇਲ ਲੜਨ ਦਾ ਤੇ ਮੈਨੂੰ ਇੰਨੀ ਡਾਂਟ ਸੈਸ਼ਨ ਕੋਰਟ ਚੋਂ ਪੈਣੀ ਸ਼ੁਰੂ ਹੋ ਗਈ ਕਿ ਅੱਖਾਂ 'ਚ ਆਂਸੂ ਆ ਜਾਂਦੇ ਸੀਗੇ ਤੇ ਕੋਰਟ ਦੇ ਅੰਦਰ ਜਾਣ ਲੱਗਿਆ ਮੇਰੀਆਂ ਲੱਤਾਂ ਕੰਬਣ ਲੱਗ ਪੈਂਦੀਆਂ ਸੀ। ਪਰ ਮੈਂ ਵੀ ਆਪਣਾ ਜਿਹੜਾ ਨਾ ਧਾਰਨਾ ਧਾਰੀ ਹੋਈ ਸੀਗੀ ਕਿ ਮੈਂ ਸਫਲ ਹੋ ਕੇ ਹੀ ਨਿਕਲਣਾ ਇੱਥੋਂ। ਬੱਚੇ ਛੋਟੇ ਸੀਗੇ ਹਾਲੇ ਤੇ ਮੈਂ ਲੀਗਲ ਏਡ ਦੇ ਕੇਸ ਜਿਸ 'ਚ ਸਿਰਫ ਦੋ ਹਜ਼ਾਰ ਰੁਪਇਆ ਫੀਸ ਮਿਲਦੀ ਹੁੰਦੀ ਸੀ, ਰਾਤ ਨੂੰ ਤਿੰਨ ਤਿੰਨ ਵਜੇ ਤੱਕ ਬਹਿ ਕੇ ਬੱਚਿਆਂ ਨੂੰ ਸਵਾਉਣ ਤੋਂ ਬਾਅਦ ਉਹਦੇ 'ਚ ਲੇਟੈਸਟ ਜੱਜਮੈਂਟਸ ਲੱਭਣੀਆਂ, ਲੇਟੈਸਟ ਜਿਹੜਾ ਹੈਗਾ ਸਾਰਾ law ਲੱਭ ਕੇ ਉਹਦੇ ਮੁਤਾਬਕ ਕ੍ਰਾਸ ਐਗਜ਼ਾਮੀਨੇਸ਼ਨ ਤਿਆਰ ਕਰਕੇ ਤੇ ਮੈਂ ਸਵੇਰੇ ਜਾ ਕੇ ਕ੍ਰਾਸ ਕਰਨਾ ਜਦੋਂ, ਤੇ ਜੱਜ ਸਾਹਿਬ ਨੂੰ ਬੰਦਾ ਬਰੀ ਕਰਨਾ ਹੀ ਪੈਣਾ। ਲੀਗਲ ਏਡ ਦੇ ਕੇਸਿਸ 'ਚ ਮੈਂ ਮਰਡਰ ਕੇਸ 'ਚ ਇੰਨੇ ਬੰਦੇ ਬਰੀ ਕਰਾਤੇ ਕਿ ਜੇਲ੍ਹ 'ਚ ਇੱਕ ਵਾਰੀ ਰੌਲਾ ਜਿਹਾ ਪੈ ਗਿਆ।
ਤੇ ਮੈਨੂੰ ਮੇਰੇ ਕਲਾਇੰਟਸ ਨੇ ਦੱਸਿਆ ਕਿ ਜੇਲ੍ਹ ਦੇ ਵਿੱਚ ਤੁਹਾਡਾ ਫੋਨ ਨੰਬਰ ਜਿਹੜਾ ਕੰਧ ਤੇ ਲਿਖ ਦਿੱਤਾ ਹੋਇਆ ਕਿ ਜਿੰਨੇ ਵੀ ਜਾਣਾ ਨਵਜੋਤ ਚੱਬਾ ਕੋਲ ਆਹ ਨੰਬਰ ਤੇ ਕੰਟੈਕਟ ਕਰਕੇ ਚਲਾ ਜਾਵੇ। ਸੋ ਲੋਕ ਲੀਗਲ ਏਡ ਦੇ ਲਈ ਅਪਲਾਈ ਕਰਦੇ ਸੀ ਕਿ ਸਾਨੂੰ ਨਵਜੋਤ ਚੱਬਾ ਮਿਲ ਜਾਵੇ ਬਤੌਰ ਵਕੀਲ, ਤੇ ਜੇ ਮੈਂ ਨਹੀਂ ਮਿਲਦੀ ਸੀ ਉਹਨਾਂ ਨੂੰ ਤੇ ਫਿਰ ਉਹ ਪ੍ਰਾਈਵੇਟਲੀ ਫੀਸ ਦੇ ਕੇ ਮੇਰੇ ਕੋਲ ਆਉਣੇ ਸ਼ੁਰੂ ਹੋ ਗਏ। ਤੇ ਲੋਕ ਮੈਨੂੰ ਇੰਨਾ ਪਿਆਰ ਕਰਦੇ ਸੀ, ਇੰਨਾ ਪਿਆਰ ਕਰਦੇ ਸੀਗੇ, ਹਾਲੇ ਵੀ ਕਰਦੇ ਨੇ। ਤੇ ਇੱਕ ਵਾਰੀ ਇੱਕ ਬੰਦੇ ਨੂੰ ਮੈਂ ਬਰੀ ਕਰਾ ਕੇ ਬੜੀ ਦੇਰ ਪਹਿਲਾਂ ਘਰ ਭੇਜਤਾ, ਚਾਰ ਪੰਜ ਸਾਲ ਬਾਅਦ ਉਹ ਮੇਰੇ ਕੋਲ ਆਇਆ ਡੱਬਾ ਲੈ ਕੇ ਹੱਥ 'ਚ, ਤੇ ਮੈਂ ਕਿਹਾ ਹਾਂਜੀ, ਮੈਨੂੰ ਯਾਦ ਆ ਫੈਲੋਕੇ ਉਹਦਾ ਪਿੰਡ ਸੀ, ਅੱਜ ਵੀ ਯਾਦ ਹੈ। ਕਹਿੰਦੇ ਪੁੱਤ ਮੇਰੇ ਘਰ ਨਾ ਪੋਤੀ ਹੋਈ ਹੈ ਤੇ ਮੈਂ ਉਹਦਾ ਨਾਂ ਨਵਜੋਤ ਰੱਖਿਆ ਹੈ। ਸੋ ਇਹੋ ਜਿਹੀਆਂ ਛੋਟੀ ਛੋਟੀ ਜਿਹੜੀਆਂ ਚੀਜ਼ਾਂ ਨੇ ਉਹ ਬਲੈਸਿੰਗਸ ਨੇ ਇੱਕ ਵਕੀਲ ਵਾਸਤੇ, ਉਹ ਪਿਆਰ ਜਿਹੜਾ ਲੋਕਾਂ ਦਾ ਮਿਲਦਾ ਹੈਗਾ। ਬਟ ਮੀਨਵਾਈਲ ਕੀ ਸੀਗਾ ਕਿ ਉਹ ਘਰ ਦੀਆਂ ਪੌੜੀਆਂ ਮੈਨੂੰ ਹਾਲੇ ਵੀ ਪਰੇਸ਼ਾਨ ਕਰਦੀਆਂ ਸੀਗੀਆਂ। ਸਾਡੇ ਅੰਮ੍ਰਿਤਸਰ ਦੇ ਵਿੱਚ ਮੇਰੇ ਬੜੇ ਪਿਆਰੇ ਸਤਿਕਾਰਯੋਗ ਐਡਵੋਕੇਟ ਨੇ ਮਿਸਟਰ ਰੰਧਾਵਾ, ਉਹਨਾਂ ਦਾ ਘਰ ਮੇਨ ਰੋਡ ਤੇ, ਤੇ ਮੇਰੀ ਹਮੇਸ਼ਾ ਇੱਛਾ ਹੁੰਦੀ ਸੀਗੀ ਕਿ ਮੇਰਾ ਘਰ ਵੀ ਮੇਨ ਰੋਡ ਤੇ ਹੋਣਾ ਚਾਹੀਦਾ ਕਿ ਲੰਘਦੇ ਜਾਂਦੇ ਲੋਕ ਵੀ ਪੜ੍ਹਨ ਕਿ ਇਹ navjot kaur chabba ਦਾ ਘਰ ਹੈ। ਤੇ ਮੈਂ ਆਪਣੇ ਫਾਦਰ ਇਨ law ਨੂੰ ਰਿਕੁਐਸਟ ਕੀਤੀ ਕਿ ਇੱਥੋਂ ਤੱਕ ਜਿਹੜਾ ਹੈਗਾ ਗੱਡੀਆਂ ਵੀ ਨਹੀਂ ਪਹੁੰਚ ਸਕਦੀਆਂ, ਦਰਬਾਰ ਸਾਹਿਬ ਦੇ ਲਾਗੇ ਘਰ ਸੀਗਾ, ਤਾਂ ਆਪਾਂ ਰੈਂਟ ਤੇ ਘਰ ਲੈ ਲਈਏ। ਰੈਂਟ ਤੇ ਘਰ ਲੈਣ ਤੋਂ ਬਾਅਦ ਫਿਰ ਮੈਨੂੰ ਖਿਆਲ ਆਇਆ ਕਿ ਮੈਂ ਹੁਣ ਇੰਨੇ ਸ਼ਰੀਫ ਚੰਗੇ ਬੰਦਿਆਂ ਨੂੰ ਰੈਂਟ ਤੇ ਲੈ ਆਈ ਹਾਂ, ਹੁਣ ਮੇਰੀ ਮੋਰਲ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਅਸੀਂ ਆਪਣਾ ਘਰ ਬਣਾਈਏ। ਸੋ ਮੀਨਵਾਈਲ ਤਰਨਤਾਰਨ ਡਿਸਟ੍ਰਿਕਟ ਬਣ ਗਿਆ। It is blessing in the disguise ਕਿ ਸਾਡੇ ਕੋਲ ਇੱਕ ਜ਼ਮੀਨ ਦਾ ਟੁਕੜਾ ਜਿਹੜਾ ਅੰਮ੍ਰਿਤਸਰ ਤਰਨਤਾਰਨ ਦੇ ਸੈਂਟਰ ਦੇ ਵਿੱਚ ਸੀਗਾ। ਸੋ ਮੈਂ ਘਰਦਿਆਂ ਨੂੰ ਕਿਹਾ ਕਿ ਆਪਾਂ ਇੱਥੇ ਘਰ ਬਣਾ ਲਈਏ, ਕਹਿੰਦੇ ਬਣਾ ਲਓ। ਔਰ ਗੋਡਸ ਗ੍ਰੇਸ, ਉਹ ਇੰਨਾ ਸੋਹਣਾ ਡ੍ਰੀਮ ਹਾਊਸ ਜਿਹੜਾ ਬਚਪਨ 'ਚ ਫੁੱਲ ਬੂਟੇ ਬਾਗ ਬਗੀਚੇ ਮੈਂ ਸਕੂਲ 'ਚ ਆਪਣੇ ਪੇਰੈਂਟਸ ਦੇ ਘਰ ਵੇਖੇ ਸੀ, ਉਹ ਦੁਬਾਰਾ ਫਿਰ ਉੱਥੇ ਬਣ ਗਏ। ਪਰ ਇੱਥੇ ਵੀ ਸਾਂਪ ਸੀੜੀ ਦਾ ਖੇਲ ਹਾਲੇ ਖਤਮ ਨਹੀਂ ਹੋਇਆ ਸੀ। ਅਸੀਂ ਉਸ ਘਰ 'ਚ ਸ਼ਿਫਟ ਕੀਤੇ ਹੀ ਆ ਤੇ ਮੈਂ ਮੇਰਾ ਇੱਕ ਫਾਈਨੈਂਸ਼ੀਅਲ ਐਡਵਾਈਜ਼ਰ ਸੀਗਾ ਲੜਕਾ, ਮੇਰੀ ਟੀਚਰ ਦਾ ਹੀ ਬੇਟਾ, ਉਹਦੇ ਕੋਲ ਮੈਂ ਇੰਸ਼ੋਰੈਂਸ ਕਰਾਈ ਸੀਗੀ। ਫਿਰ ਉਹ ਕੁਝ ਪੈਸੇ ਮੇਰੇ ਉਹਨੇ ਸ਼ੇਅਰਾਂ ਸ਼ੂਰਾਂ 'ਚ ਲਵਾਉਣੇ ਸ਼ੁਰੂ ਕਰ ਦਿੱਤੇ ਤੇ ਫਿਰ ਪਤਾ ਲੱਗਾ ਕਿ ਉਹਦੀਆਂ ਕੁਝ ਕੈਲਕੂਲੇਸ਼ਨਸ ਗਲਤ ਹੋ ਗਈਆਂ ਤੇ ਉਹ ਸ਼ਹਿਰ ਛੱਡ ਕੇ ਭੱਜ ਗਿਆ ਤੇ ਮੇਰਾ ਵੀ ਵੀਹ ਪੱਚੀ ਲੱਖ ਰੁਪਈਆ ਲੈ ਕੇ ਭੱਜ ਗਿਆ। ਤੇ ਮੈਂ ਸੋਚਿਆ ਹੋਇਆ ਸੀਗਾ ਕਿ ਘਰ ਬਣਾਇਆ, ਲੋਨ ਤੇ ਹੈਗਾ, ਇਹ ਇੰਟਰਸਟ ਆਈ ਜਾਏਗਾ, ਕਿਸ਼ਤਾਂ ਕੱਢੀ ਜਾਏਗਾ ਤੇ ਮੈਂ ਆਰਾਮ ਨਾਲ ਪ੍ਰੈਕਟਿਸ ਕਰਾਂਗੀ। ਬਟ ਪਰਮਾਤਮਾ ਕੁਝ ਹੋਰ ਚਾਹੁੰਦਾ ਸੀ। ਪਰਮਾਤਮਾ ਹਾਲੇ ਮੇਰੇ ਕੋਲ ਹੋਰ ਸੇਵਾ ਲੈਣਾ ਚਾਹੁੰਦਾ ਸੀਗਾ। ਪਰਮਾਤਮਾ ਚਾਹੁੰਦਾ ਸੀਗਾ ਕਿ ਮੈਂ ਹੋਰ ਲੋਕਾਂ ਨੂੰ ਇਨਸਾਫ ਦਵਾਵਾਂ। ਸੋ ਤਰਨਤਾਰਨ ਡਿਸਟ੍ਰਿਕਟ ਬਣ ਗਿਆ ਔਰ ਮੇਰੇ ਕਲਾਇੰਟਸ ਨੇ ਕਿਹਾ ਉੱਥੇ ਆਫਿਸ ਬਣਾਓ। ਫਿਰ ਮੈਂ ਬਹੁਤ ਸਾਰੇ ਕੇਸ ਲੜੇ, ਲੋਕਾਂ ਨੂੰ ਬਹੁਤ ਸਾਰਾ ਇਨਸਾਫ ਦਵਾਇਆ। ਮੀਨਵਾਈਲ ਜਿਹੜਾ ਹੈਗਾ ਮੈਂ ਇੱਕ ਐਨ ਜੀ ਓ ਵੀ ਬਣਾਈ, ਸਵੈਗ ਉਹਦਾ ਨਾਮ ਹੈ, Society for Women Empowerment and Green Cause। ਔਰ ਉਸ ਸੁਸਾਇਟੀ ਦੇ ਵਿੱਚ ਮੈਂ ਜਿਹੜੀਆਂ ਲੇਡੀਜ਼ ਨੇ ਜਿਨ੍ਹਾਂ ਨੂੰ ਕੋਈ ਹੈਲਪ ਨਹੀਂ ਹੈਗੀ, ਉਹਨਾਂ ਦੀ ਹੈਲਪ ਕਰਦੀ ਹਾਂ। ਮੇਰਾ ਇੱਕ ਕੇਸ ਸੀਗਾ ਕਿ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇੱਕ ਬੱਚੀ ਪੈਦਾ ਹੋਈ ਸੀਗੀ ਜਿਹਦੀ ਮਦਰ ਤੇ ਮਾਸੀ ਪਾਕਿਸਤਾਨ ਤੋਂ ਆਈਆਂ ਸੀ ਤੇ ਫੜੀਆਂ ਗਈਆਂ ਸੀ, ਉਹਨਾਂ ਨੂੰ ਦਸ ਸਾਲ ਦੀ ਸਜ਼ਾ ਹੋ ਗਈ ਸੀ ਤੇ ਚਾਰ ਲੱਖ ਦਾ ਜੁਰਮਾਨਾ ਹੋਇਆ ਸੀ। ਤੇ ਉਹ ਬੱਚੀ ਅੰਮ੍ਰਿਤਸਰ ਦੀ ਜੇਲ੍ਹ 'ਚ ਹੀ ਪੈਦਾ ਹੋਈ। ਜਦੋਂ ਉਹਨਾਂ ਦੀ ਸਜ਼ਾ ਖਤਮ ਹੋਈ ਤੇ ਚਾਰ ਲੱਖ ਦਾ ਜੁਰਮਾਨਾ ਮੇਰੀ ਸੰਸਥਾ ਤੇ ਇੱਕ ਹੋਰ ਸੰਸਥਾ ਨੇ ਮਿਲ ਕੇ ਪੇ ਕਰ ਦਿੱਤਾ।
ਤੇ ਉਹ ਬੱਚੀ ਮੈਨੂੰ ਪਿਆਰ ਨਾਲ ਮਾਸੀ ਕਹਿਣ ਲੱਗ ਪਈ ਸੀ। ਤੇ ਨੌਂ ਮਹੀਨੇ ਜੁਰਮਾਨਾ ਅਦਾ ਕਰਨ ਤੋਂ ਬਾਅਦ ਵੀ ਪਾਕਿਸਤਾਨ ਦੀ ਗਵਰਨਮੈਂਟ ਉਹਨੂੰ ਐਕਨੋਲਜ ਨਹੀਂ ਸੀ ਕਰ ਰਹੀ ਆਪਣੇ ਸਿਟੀਜ਼ਨ ਦੇ ਤੌਰ ਤੇ। ਤੇ ਨੌਂ ਅਲੱਗ-ਅਲੱਗ ਆਫਿਸਿਸ ਦੇ ਵਿੱਚ, Ministry of Home Affair, Ministry of External Affair, ਸਾਰਿਆਂ 'ਚ ਮੈਂ ਉਹਦੀ ਫਾਈਲ ਜਿਹੜੀ ਆ ਉਹ ਪਰਸਿਊ ਕਰਦੀ ਰਹੀ ਕਿ ਇਹਨੂੰ ਜਿਹੜਾ ਉਹ ਐਕਨੋਲਜ ਕਰ ਲੈਣ, ਪਰ ਉਹਨਾਂ ਨਹੀਂ ਕੀਤਾ। ਤੇ ਈਦ ਵਾਲੇ ਦਿਨ ਵੀ ਉਹਦਾ ਨਹੀਂ ਜਾ ਸਕੀ ਤੇ ਮੈਨੂੰ ਫੋਨ ਆਇਆ ਕਿ ਮਾਸੀ, ਅੱਜ ਵੀ ਅਸੀਂ ਪਾਕਿਸਤਾਨ ਨਹੀਂ ਜਾ ਪਾਵਾਂਗੇ। ਸੋ ਮੈਨੂੰ ਨਾ ਬੜਾ, ਮੈਂ ਆਪਣੇ ਕਲਾਇੰਟਸ ਦਾ ਦਰਦ ਨੂੰ ਨਾ ਆਪ ਮਹਿਸੂਸ ਕਰਨ ਲੱਗ ਪੈਂਦੀ ਕਿ ਉਹ ਦਰਦ ਵਿੱਚ ਨੇ, ਜੇਲ੍ਹ 'ਚ ਬੰਦ ਨੇ, ਸਾਹ ਨਹੀਂ ਆ ਰਿਹਾ, ਘੁੱਟਣ ਹੋ ਰਹੀ ਹੈ। ਸੋ ਮੈਂ ਆਪਣੇ ਲੈਟਰ ਪੈਡ ਤੇ ਇੱਕ ਲੈਟਰ ਪ੍ਰਾਈਮ ਮਿਨਿਸਟਰ ਨੂੰ ਲਿਖੀ, ਪ੍ਰਾਈਮ ਮਿਨਿਸਟਰ ਆਫਿਸ ਨੂੰ, ਕਿ ਇੱਕ ਛੋਟੀ ਦਸ ਸਾਲ ਦੀ ਬੱਚੀ ਤੁਹਾਡੀ ਅਟੈਂਸ਼ਨ ਸੀਕ ਕਰ ਰਹੀ ਹੈ ਤੇ ਕਾਈਂਡਲੀ ਤੁਸੀਂ ਜਿਹੜਾ ਹੈਗਾ ਇੰਟਰਵੀਨ ਕਰੋ। ਸੋ ਬੜੀ ਖੁਸ਼ੀ ਤੇ ਹੈਰਾਨੀ ਦੀ ਗੱਲ ਕਿ ਮੈਨੂੰ ਪ੍ਰਾਈਮ ਮਿਨਿਸਟਰ ਆਫਿਸ ਤੋਂ ਫੋਨ ਆ ਗਿਆ ਕਿ ਅਗਲੇ ਹਫਤੇ ਦੋ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਅਸੀਂ ਉਸ ਬੱਚੀ ਨੂੰ ਰਿਪੈਟਰੀਏਟ ਕਰ ਰਹੇ ਹਾਂ। ਮੈਂ ਸੈਂਟਰਲ ਜੇਲ੍ਹ ਅੰਮ੍ਰਿਤਸਰ ਤੋਂ ਪਤਾ ਕੀਤਾ ਕਿ ਤੁਹਾਨੂੰ ਵੀ ਲੈਟਰ ਆਈ ਹੈ? ਕਹਿੰਦੇ ਸਾਨੂੰ ਵੀ ਆਈ ਹੈ। ਮੈਂ ਬੱਚੀ ਨੂੰ ਦੱਸਿਆ, ਬੜੀ ਖੁਸ਼ੀ ਹੋਈ। ਸੋ ਮੈਨੂੰ ਨੈਸ਼ਨਲ ਲੈਵਲ ਤੇ ਮੀਡੀਆ ਨੇ ਕਵਰ ਕੀਤਾ, ਇੰਟਰਨੈਸ਼ਨਲ ਲੈਵਲ ਤੇ ਮੀਡੀਆ ਨੇ ਕਵਰ ਕੀਤਾ। ਹੁਣ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਪਾਕਿਸਤਾਨ, ਹਿੰਦੁਸਤਾਨ, ਸਭ ਜਗ੍ਹਾ ਤੋਂ ਮੈਨੂੰ ਫੋਨ ਆਏ, ਲੋਕ ਪਿਆਰ ਕਰਦੇ ਨੇ, ਯਾਦ ਕਰਦੇ ਨੇ। ਔਰ ਮੈਨੂੰ ਇਹੋ ਹੀ ਲੱਗਦਾ ਹੈ ਕਿ ਮੇਰੀ ਜਿਹੜੀ ਅਚੀਵਮੈਂਟ ਇੱਕ ਬਤੌਰ ਲਾਇਰ ਇਹੋ ਹੀ ਹੈ ਕਿ ਮੈਂ ਜੇ ਲੋਕਾਂ ਨੂੰ ਬਹੁਤ ਇਨਸਾਫ ਦਵਾਇਆ ਤੇ ਲੋਕਾਂ ਦੀ ਸੇਵਾ ਵੀ ਕੀਤੀ ਹੈ। ਤੇ ਹੁਣ ਮੈਨੂੰ ਇਹ ਲੱਗਦਾ ਕਿ ਇੱਕ ਇਹ ਵੀ ਅਚੀਵਮੈਂਟ ਹੈ ਕਿ ਤੁਹਾਨੂੰ ਆਗਿਆਕਾਰ ਬੱਚੇ ਮਿਲੇ। ਤੁਹਾਡੇ ਮੇਰੇ ਬੱਚੇ ਮੈਨੂੰ ਆਪਣਾ ਆਈਡੀਅਲ ਮੰਨਦੇ ਨੇ, ਇਹ ਵੀ ਇੱਕ ਮਾਂ ਦੀ ਅਚੀਵਮੈਂਟ ਹੈਗੀ ਹੈ। ਮੇਰਾ ਬੇਟਾ ਹੁਣ ਪਿਛਲੇ ਤਿੰਨ ਸਾਲ ਤੋਂ ਪ੍ਰੈਕਟਿਸ 'ਚ ਮੇਰੇ ਨਾਲ ਆ ਗਿਆ ਹੈਗਾ। ਸੋ ਇਹ ਇੱਕ ਅਚੀਵਮੈਂਟ ਹੈ ਕਿ ਤੁਸੀਂ ਜੇ ਲੋਕਾਂ ਦੀ ਸੇਵਾ ਕੀਤੀ ਹੈ। ਔਰ ਮੈਨੂੰ ਬੜੇ ਸਾਰੇ ਮੇਰੇ ਕਲਾਇੰਟਸ ਕਹਿੰਦੇ ਨੇ ਕਿ ਅਸੀਂ ਸਵੇਰੇ ਜਦੋਂ ਪਾਠ ਕਰਦੇ ਹਾਂ ਤੇ ਅਰਦਾਸ 'ਚ ਤੇਰੀ ਜਿਹੜੀ ਹੈ ਚੜ੍ਹਦੀ ਕਲਾ ਮੰਗਦੇ ਹਾਂ। ਤੇ ਮੈਨੂੰ ਲੱਗਦਾ ਹੁੰਦਾ ਕਿ ਜਿਹੜੀਆਂ ਦੁਸ਼ਵਾਰੀਆਂ ਮੈਂ ਸ਼ੁਰੂ ਦੇ ਸਾਲਾਂ 'ਚ ਸਹੀਆਂ, ਜਿਹੜੇ ਲੋਕਾਂ ਨੇ ਇਦਾਂ ਕੀਤਾ, ਮੈਂ ਕਦੀ ਉਹਨਾਂ ਲਈ ਵੀ ਬੁਰਾ ਨਹੀਂ ਮੰਗਿਆ। ਮੈਂ ਹਮੇਸ਼ਾ ਆਪਣੀ ਡੋਰੀ ਰੱਬ ਦੇ ਹੱਥ ਦੇ ਦਿੱਤੀ ਤੇ ਮੈਂ ਹਮੇਸ਼ਾ ਇਹੀ ਮੰਗਦੀ ਰਹੀ ਕਿ ਪਰਮਾਤਮਾ, ਜੋ ਮੇਰੇ ਬਾਰੇ ਬੁਰਾ ਬੋਲਦੇ ਸੀਗੇ ਉਹਨਾਂ ਨੂੰ ਵੀ ਸੁਮੱਤ ਬਖਸ਼ੀ, ਉਹਨਾਂ ਦੇ ਘਰ ਵੀ ਧੀਆਂ ਭੈਣਾਂ, ਕਿਉਂਕਿ ਵਰਕਿੰਗ ਲੇਡੀਜ਼ ਨੂੰ ਇਦਾਂ ਦੀਆਂ ਪ੍ਰੋਬਲਮ ਬਹੁਤ ਸਾਰੀਆਂ ਬੜੇ ਡਿਪਾਰਟਮੈਂਟਸ ਦੇ ਵਿੱਚ ਆਉਂਦੀਆਂ ਨੇ। ਸੋ ਮੇਰਾ ਮੈਸੇਜ ਇਹੀ ਹੈਗਾ ਕਿ ਜੇ ਔਰਤ ਘਰ ਤੋਂ ਬਾਹਰ ਨਿਕਲਦੀ ਹੈ ਤੇ ਉਹ ਇੱਕ ਜਿਹੜਾ ਹੈਗਾ ਬਹੁਤ ਸਾਰਾ ਬੈਲੈਂਸ ਅਚੀਵ ਕਰਦੀ ਹੈ, ਸੁਸਾਇਟੀ ਵਾਸਤੇ ਵੀ, ਆਪਣੇ ਵਾਸਤੇ ਵੀ, ਆਪਣੇ ਪਰਿਵਾਰ ਵਾਸਤੇ ਵੀ। Thank you.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।